ਕਾਸਟ ਬਹੁਤ ਅੱਛੀ ਹੈ, ਜਿਸ ਦੇ ਵਿੱਚ ਤੁਸੀਂ ਵੀ ਨਜ਼ਰ ਆ ਰਹੇ ਹੋ। ਤੁਹਾਡੇ ਕੰਮ ਨੂੰ ਅਸੀਂ ਦੇਖਦੇ ਹਾਂ, ਬਹੁਤ ਪਸੰਦ ਕਰਦੇ ਹਾਂ।
ਸ਼ੌਂਕੀ ਸਰਦਾਰ ਇਸ ਲਈ ਖਾਸ ਆ ਕਿਉਂਕਿ ਬੱਬੂ ਵੀਰਾ ਅਤੇ ਗੁਰੂ ਵੀਰਾ, ਉਹਨਾਂ ਨਾਲ ਮੈਂ ਪਹਿਲੀ ਵਾਰੀ ਸਕਰੀਨ ਸ਼ੇਅਰ ਕਰ ਰਿਹਾ ਸੀ ਅਤੇ ਬੱਬੂ ਵੀਰੇ ਨੂੰ ਜਿਵੇਂ ਕਹਿ ਦਈਏ ਗਾਣੇ ਸੁਣਦੇ ਆਏ ਹਾਂ ਕੈਸਟਾਂ ਤੋਂ, ਹੁਣ ਤੱਕ ਦਾ ਦੌਰ ਬਹੁਤ ਬਿਹਤਰੀਨ ਰਿਹਾ ਅਤੇ ਅੱਜ ਉਹਨਾਂ ਨਾਲ ਫਿਲਮ ਆ ਰਹੀ ਹੈ, ਸੋ ਬਹੁਤ ਐਕਸਾਈਟਮੈਂਟ ਹੈ।
ਸੋ ਸੈੱਟ ਤੇ ਮਾਨ ਸਾਹਿਬ ਵੀ ਆਉਂਦੇ ਹੋਣਗੇ, ਹੈ ਨਾ, ਗੁਰੂ ਵੀ ਹੋਣਗੇ, ਤੁਹਾਡੀ ਅਵੇਲੇਬਿਲਿਟੀ ਵੀ ਹੁੰਦੀ ਹੋਊਗੀ। ਸੋ ਬਿਹਾਈਂਡ ਦਾ ਕੈਮਰਾ ਕਿੱਦਾਂ ਦੀ ਗੌਸਿਪਸ ਹੁੰਦੀਆਂ ਸੀ, ਮਾਨ ਸਾਹਿਬ ਨਾਲ ਕਿੱਦਾਂ ਦੀਆਂ ਗੱਲਾਂ ਹੁੰਦੀਆਂ ਸੀ?
ਬੱਬੂ ਵੀਰੇ ਨੂੰ ਜਿਵੇਂ ਕਹਿ ਦਈਏ ਗਾਣੇ ਸੁਣਦੇ ਰਹੇ ਹਾਂ, ਉਸ ਤੋਂ ਬਾਅਦ ਯੂਨੀਵਰਸਿਟੀ ਪੜ੍ਹਦੇ ਸੀ, ਉਹਨਾਂ ਦੇ ਸ਼ੋਅ ਦੇਖਦੇ ਰਹੇ ਹਾਂ। ਸੋ ਉਹਨਾਂ ਨਾਲ ਸਕਰੀਨ ਸ਼ੇਅਰ ਕਰਨਾ ਫਿਰ ਉਹ ਆਪਦੇ ਆਪ 'ਚ ਹੀ ਇੱਕ ਤੁਹਾਨੂੰ ਬਲੈਸਿੰਗ ਫੀਲ ਹੁੰਦੀਆਂ ਨੇ।
ਹੁਣ ਜਿੱਦਾਂ ਦੀ ਸਿਚੁਏਸ਼ਨ ਬਣੀ ਹੋਈ ਹੈ, ਹੈ ਨਾ, ਹਰ ਕਿਸੇ ਦਾ ਹਰ ਕਿਸੇ ਨੂੰ ਐਵੇਂ ਹੈ ਕਿ ਬਸ ਅੰਦਰ ਰਹੀਏ, ਬਲੈਕ ਆਊਟ ਹੋ ਰਿਹਾ, ਲਾਈਟਸ ਬੰਦ ਹੈ, ਫੋਨ ਆਪਾਂ ਯੂਜ਼ ਨਹੀਂ ਕਰ ਰਹੇ ਕਿਉਂਕਿ ਬੈਟਰੀ ਸੇਵ ਕਰਕੇ ਰੱਖਣੀ ਹੈ। ਸੋ ਇਹ ਇਹ ਟਾਈਮ ਜਿੱਦਾਂ ਦਾ ਚੱਲ ਰਿਹਾ, ਇਸ 'ਚ ਪੋਜ਼ਿਟਿਵ ਕਿਵੇਂ ਰੱਖੇ ਬੰਦਾ ਆਪਣੇ ਆਪ ਨੂੰ?
ਇਹ ਦੌਰ 'ਚ ਦੇਖੋ ਸਭ ਤੋਂ ਵੱਡੀ ਚੀਜ਼ ਹੈਗੀ ਆ, ਤੁਸੀਂ ਕਿਹਾ ਕਿ ਸਹੀ ਗੱਲ ਆ, ਪੋਜ਼ੀਟਿਵ ਰਹਿਣ ਦਾ ਇਹ ਦੌਰ ਹੈਗਾ। ਸਭ ਤੋਂ ਔਖਾ ਹੀ ਅੱਜ ਦੇ ਦੌਰ 'ਚ ਹੈਗਾ ਪੋਜ਼ੀਟਿਵਿਟੀ। ਜੰਗ ਤਾਂ ਮਤਲਬ ਕਿਸੇ ਮਸਲੇ ਦਾ ਹੱਲ ਨਹੀਂ, ਜੰਗ ਆਪ ਇੱਕ ਮਸਲਾ ਹੈਗੀ ਆ ਬਹੁਤ ਵੱਡਾ। ਔਰ ਜੰਗ ਦੇ ਜਿਹੜੇ ਮਾਇਨੇ ਆ, ਮੈਂ ਪਹਿਲਾਂ ਵੀ ਇੰਟਰਵਿਊ 'ਚ ਗੱਲ ਕੀਤੀ ਕਿ ਜੋ ਲੋਕ ਫੇਸ ਕਰਦੇ ਆ ਉਹਨਾਂ ਤੋਂ ਤੁਸੀਂ ਪੁੱਛੋ ਜਾਂ ਜਿਨ੍ਹਾਂ ਨੇ ਫੇਸ ਕੀਤੀ ਹੋਈ ਆ।
ਅੱਜ ਕੱਲ੍ਹ ਦਾ ਦੌਰ ਕਲਯੁੱਗ ਆਪਾਂ ਕਹਿੰਦੇ ਹਾਂ, ਹੈ ਨਾ, ਇਸ 'ਚ ਵੀ ਪੈਸਾ ਔਰ ਪਾਵਰ ਹੀ ਮੈਨੂੰ ਲੱਗਦਾ ਕਿ ਜ਼ਿਆਦਾ ਹੈ ਨਾ।
ਕਈ ਵਾਰੀ ਕੀ ਹੁੰਦਾ, ਆਪਾਂ ਦੌਰ ਨੂੰ ਨਾ ਐਂ ਦੇਖਦੇ ਹੁੰਦੇ ਹਾਂ, ਜਿਹੜੇ ਦੌਰ 'ਚ ਆਪਾਂ ਰਹਿ ਰਹੇ ਹੁੰਦੇ ਹਾਂ, ਆਪਾਂ ਨੂੰ ਐਂ ਲੱਗਦਾ ਹੁੰਦਾ ਕਿ ਪਹਿਲਾਂ ਜਿਹੜਾ ਦੌਰ ਹੈਗਾ ਸੀ ਉਹ ਬਹੁਤ ਕਮਾਲ ਸੀ ਆ। ਹਮੇਸ਼ਾ ਹੀ ਆਪਾਂ ਪਾਸਟ ਨੂੰ ਆਹ ਹਾਵੀ ਰੱਖਦੇ ਹਾਂ ਆਪਦੇ ਆਪ 'ਤੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ ਸ਼ੌਂਕੀ ਸਰਦਾਰ ਸਿਨੇਮਾ ਘਰਾਂ ਦੇ ਵਿੱਚ ਜਲਦ ਆਉਣ ਵਾਲੀ ਹੈ। ਸੋ Dheeraj Kumar ਅੱਜ ਮੇਰੇ ਨਾਲ ਹੈਗੇ ਨੇ। ਸੋ ਧੀਰਜ ਦੇ ਨਾਲ ਅਸੀਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਉਹਨਾਂ ਦੇ ਕਿਰਦਾਰ ਦੇ ਬਾਰੇ। ਸੋ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਧੀਰਜ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you.
ਸੋ ਪਹਿਲਾਂ ਤਾਂ ਬਹੁਤ ਮੁਬਾਰਕਾਂ ਸ਼ੌਂਕੀ ਸਰਦਾਰ ਦੇ ਲਈ। ਕਾਸਟ ਬਹੁਤ ਅੱਛੀ ਹੈ, ਜਿਸ ਦੇ ਵਿੱਚ ਤੁਸੀਂ ਵੀ ਨਜ਼ਰ ਆ ਰਹੇ ਹੋ। ਤੁਹਾਡੇ ਕੰਮ ਨੂੰ ਅਸੀਂ ਦੇਖਦੇ ਹਾਂ, ਬਹੁਤ ਪਸੰਦ ਕਰਦੇ ਹਾਂ। ਸੋ ਕਿੱਦਾਂ ਦਾ ਐਕਸਪੀਰੀਅੰਸ ਹੈ, ਪਹਿਲਾਂ ਤਾਂ ਜ਼ਰੂਰ ਜਾਣਨਾ ਚਾਹੂੰਗੀ।
ਬਹੁਤ ਬਹੁਤ ਮੈਨੂੰ ਤਾਂ ਹਮੇਸ਼ਾ ਹੀ ਹਰੇਕ ਫਿਲਮ ਮੇਰੇ ਲਈ ਸਕੂਲ ਹੁੰਦੀ ਆ ਅਤੇ ਮੇਰੀ ਮੈਨੂੰ ਐਂ ਹੁੰਦਾ ਕਿ ਮੈਂ ਨਵੀਂ ਕਲਾਸ 'ਚ ਐਂਟਰ ਕਰ ਗਿਆ। ਸੋ ਸ਼ੌਂਕੀ ਸਰਦਾਰ ਇਸ ਲਈ ਖਾਸ ਆ ਕਿਉਂਕਿ ਬੱਬੂ ਵੀਰਾ ਅਤੇ ਗੁਰੂ ਵੀਰਾ, ਉਹਨਾਂ ਨਾਲ ਮੈਂ ਪਹਿਲੀ ਵਾਰੀ ਸਕਰੀਨ ਸ਼ੇਅਰ ਕਰ ਰਿਹਾ ਸੀ ਅਤੇ ਬੱਬੂ ਵੀਰੇ ਨੂੰ ਜਿਵੇਂ ਕਹਿ ਦਈਏ ਗਾਣੇ ਸੁਣਦੇ ਆਏ ਹਾਂ ਕੈਸਟਾਂ ਤੋਂ, ਹੁਣ ਤੱਕ ਦਾ ਦੌਰ ਬਹੁਤ ਬਿਹਤਰੀਨ ਰਿਹਾ ਅਤੇ ਅੱਜ ਉਹਨਾਂ ਨਾਲ ਫਿਲਮ ਆ ਰਹੀ ਆ, ਸੋ ਬਹੁਤ ਐਕਸਾਈਟਮੈਂਟ ਹੈ।
ਸੋ ਸੈੱਟ ਤੇ ਮਾਨ ਸਾਹਿਬ ਵੀ ਆਉਂਦੇ ਹੋਣਗੇ, ਹੈ ਨਾ, ਗੁਰੂ ਵੀ ਹੋਣਗੇ, ਤੁਹਾਡੀ ਅਵੇਲੇਬਿਲਿਟੀ ਵੀ ਹੁੰਦੀ ਹੋਊਗੀ।
ਜੀ ਜੀ।
ਸੋ ਬਿਹਾਈਂਡ ਦਾ ਕੈਮਰਾ ਕਿੱਦਾਂ ਦੀ ਗੌਸਿਪਸ ਹੁੰਦੀਆਂ ਸੀ ਮਾਨ ਸਾਹਿਬ ਨਾਲ, ਕਿੱਦਾਂ ਦੀਆਂ ਗੱਲਾਂ ਹੁੰਦੀਆਂ ਸੀ? ਕਿਉਂਕਿ ਬੜਾ ਇੰਟਰਸਟਿੰਗ ਚੀਜ਼ ਹੈ ਜਾਣਨੀ, ਹੈ ਨਾ।
ਸਭ ਤੋਂ ਇੰਟਰਸਟਿੰਗ ਆ ਵੀਰੇ ਦੀ ਨੌਲੇਜ ਆ ਜਿਹੜੀ ਜਿਹੜੀ ਉਹ ਟਾਕ ਹੁੰਦੀ ਸੀ। ਉਹ ਮੇਰੇ ਲਈ ਤਾਂ ਐਂ ਹੁੰਦਾ ਕਿ ਮੈਂ ਕਿਸੇ ਵੀ ਫਿਲਮ ਦੇ ਸੈੱਟ 'ਤੇ ਹੁੰਦਾ ਤਾਂ ਮੈਨੂੰ ਹੁੰਦਾ ਕਿ ਮੈਂ ਨਵੀਆਂ ਨਵੀਆਂ ਚੀਜ਼ਾਂ ਸਿੱਖ ਸਕਾਂ। ਜਿਵੇਂ ਹੁਣ ਧੀਰਜ ਰਤਨ ਭਾਈ ਜਿਨ੍ਹਾਂ ਨੇ ਡਾਇਰੈਕਟ ਕੀਤੀ ਆ ਔਰ ਲਿਖੀ ਆ, ਉਹਨਾਂ ਨਾਲ ਮੈਂ ਥਰਡ ਫਿਲਮ ਕਰ ਰਿਹਾ ਸੀ। ਸੋ ਜਿਵੇਂ ਕੈਮਰਾ ਟੀਮ ਹੁੰਦੀ ਹੈ ਤਾਂ ਮੈਨੂੰ ਹੁੰਦਾ ਹੈ ਕਿ ਹਰ ਪਰਸਨ ਤੋਂ ਕੁਛ ਨਾ ਕੁਛ ਸਿੱਖਿਆ ਜਾਏ। ਉੱਦਾਂ ਬੱਬੂ ਵੀਰੇ ਨੂੰ ਜਿਵੇਂ ਕਹਿ ਦਈਏ ਗਾਣੇ ਸੁਣਦੇ ਰਹੇ ਹਾਂ, ਉਸ ਤੋਂ ਬਾਅਦ ਯੂਨੀਵਰਸਿਟੀ ਪੜ੍ਹਦੇ ਸੀ, ਉਹਨਾਂ ਦੇ ਸ਼ੋਅ ਦੇਖਦੇ ਰਹੇ ਹਾਂ। ਸੋ ਉਹਨਾਂ ਨਾਲ ਸਕਰੀਨ ਸ਼ੇਅਰ ਕਰਨਾ, ਫਿਰ ਉਹ ਆਪਦੇ ਆਪ 'ਚ ਹੀ ਇੱਕ ਤੁਹਾਨੂੰ ਬਲੈਸਿੰਗ ਫੀਲ ਹੁੰਦੀਆਂ ਨੇ। ਸੋ ਬਹੁਤ ਸੋਹਣਾ ਮਾਹੌਲ ਹੁੰਦਾ ਸੀ। ਮੇਰਾ ਸ਼ੂਟ ਜ਼ਿਆਦਾ ਆਸਟ੍ਰੇਲੀਆ ਸੀ, ਉੱਥੇ ਬਾਹਰ ਹੀ ਸ਼ੂਟ ਹੋਇਆ। ਉੱਥੋਂ ਦੀ ਇਹ ਵੀ ਖਾਸੀਅਤ ਹੋ ਜਾਂਦੀ ਹੈ ਕਿ ਉੱਥੇ ਵੈਨਟੀਜ਼ ਘੱਟ ਜਾਂਦੀਆਂ, ਤੁਸੀਂ ਨੇੜਤਾ ਜ਼ਿਆਦਾ ਆ ਜਾਂਦੀ ਆ।
ਓਪਨਲੀ ਕਰਦੇ ਹੋ, ਟਰੂ ਟਰੂ।
ਹਾਂ, ਤਾਂ ਉਹ ਚੀਜ਼ ਮੈਨੂੰ ਬਹੁਤ ਬਿਊਟੀਫੁਲ ਲੱਗਦੀ ਹੈ। ਉੱਥੇ ਤੁਸੀਂ ਜ਼ਿਆਦਾ ਗੱਲਬਾਤ ਕਰ ਪਾਉਂਦੇ ਹੋ, ਜੁੜ ਪਾਉਂਦੇ ਹੋ। ਇੱਥੇ ਕੀ ਹੁੰਦਾ, ਇੱਥੇ ਮਾਹੌਲ ਥੋੜ੍ਹਾ ਉਵੇਂ ਹੁੰਦਾ ਕਿ ਤੁਸੀਂ ਆਪਦੀ ਆਪਦੀ ਵੈਨਟੀ ਵਿੱਚ ਹੁੰਦੇ ਹੋ, ਤੁਸੀਂ ਵੈਨਟੀ 'ਚੋਂ ਨਿਕਲ ਕੇ ਸੈੱਟ 'ਤੇ ਆਏ, ਸੈੱਟ ਤੋਂ ਫਿਰ ਵੈਨਟੀ 'ਚ ਚਲੇ ਜਾਂਦੇ ਹੋ।
ਸਿਕਿਉਰ ਹੋਣਾ ਪੈਂਦਾ ਜੀ।
ਸੋ ਉੱਥੇ ਬਿਹਤਰੀਨ ਮਾਹੌਲ ਸੀ ਸਾਰਿਆਂ ਨਾਲ, ਬਹੁਤ ਘੈਂਟ ਐਕਸਪੀਰੀਅੰਸ।
ਓਕੇ, ਸੋ ਗੁਰੂ ਵੀ ਫਿਲਮ ਕਰ ਰਹੇ ਨੇ Babbu Maan ਦੇ ਨਾਲ, ਔਰ ਮਾਨ ਸਾਹਿਬ ਉਸ ਦਿਨ ਪੀਸੀ 'ਚ ਬੈਠੇ ਸੀ, ਤੁਹਾਡੇ ਬਾਰੇ ਜ਼ਿਕਰ ਹੋਇਆ ਸੀਗਾ, ਹੈ ਨਾ, ਉਹਨਾਂ ਨੇ ਤੁਹਾਡੀ ਪ੍ਰੇਜ਼ ਕੀਤੀ ਸੀ, ਹੈ ਨਾ, ਤੁਹਾਡੇ ਤੱਕ ਕਲਿੱਪ ਪਹੁੰਚਿਆ।
ਜੀ ਜੀ, ਮੈਂ ਬਾਅਦ 'ਚ ਬਾਅਦ 'ਚ ਹਾਂ ਵੀਡੀਓ ਦੇਖੀ ਸੀ ਮੈਂ, ਹਾਂ ਆ ਨਹੀਂ ਪਾਇਆ ਅਤੇ ਮੈਂ ਬਾਅਦ ਵਿੱਚ ਉਹ ਸਾਰੀ ਵੀਡੀਓ ਦੇਖੀ ਸੀ ਤਾਂ ਮੈਨੂੰ ਬੜਾ ਵਧੀਆ ਲੱਗਿਆ ਕਿ ਵੀਰੇ ਨੇ ਐਪਰੀਸ਼ੀਏਟ ਕੀਤਾ।
ਸੋ ਮਾਨ ਸਾਹਿਬ ਨਾਲ ਨਾ ਗੱਲਾਂ ਬਾਤਾਂ ਦੇ ਦੌਰਾਨ ਇੱਕ ਗੱਲ ਹੋਈ, ਕਹਿੰਦੇ ਵੀ ਮੈਂ ਨਾ ਉਹ ਟਾਈਮ ਬੜਾ ਮਿਸ ਕਰਦਾ ਹੈ ਕਿ ਜਦੋਂ ਖੁੱਲੀਆਂ ਹਵਾਵਾਂ 'ਚ ਚੱਲਣਾ ਫਿਰਨਾ, ਮੋਬਾਈਲਾਂ ਨੇ ਕਹਿੰਦੇ ਬਹੁਤ ਜ਼ਿਆਦਾ ਰਿਸਟ੍ਰਿਕਸ਼ਨਸ ਕਰ ਦਿੱਤੀਆਂ ਜ਼ਿੰਦਗੀ ਦੇ ਵਿੱਚ, ਹੈ ਨਾ।
ਜੀ
ਸੋ ਮੈਂ ਖੁੱਲੇ ਖੁੱਲੇ ਹੈ ਨਾ ਮਾਹੌਲ ਦੇ ਵਿੱਚ ਵਾਕ ਕਰਨੀ ਪਸੰਦ ਕਰਦਾ ਹੈ, ਪਰ ਹੁਣ ਮੈਂ ਕਰ ਨਹੀਂ ਪਾਉਂਦਾ ਕਹਿੰਦੇ, ਕਿਉਂਕਿ ਉਹਨਾਂ ਦਾ ਤਾਂ ਅਸੀਂ ਦੇਖਿਆ ਹੈ ਨਾ, ਉਹਨਾਂ ਦਾ ਬਰਥਡੇ ਵੀ ਹੋਵੇ ਤੇ ਕਿੱਦਾਂ ਟ੍ਰੈਫਿਕ ਜਾਮ ਹੋ ਜਾਂਦੇ ਉਹਨਾਂ ਦੇ ਪਿੰਡ ਦੇ ਵਿੱਚ ਵੀ।
ਹਾਂਜੀ, ਉਹੀ ਆ ਨਾ, ਜਿਵੇਂ ਕਹਿ ਦਈਏ ਕਿ ਇੱਕ ਪੁਆਇੰਟ 'ਤੇ ਅਸੀਂ ਜਦੋਂ ਮੈਨੂੰ ਇਹ ਹੁੰਦਾ ਕਿ ਜਿਵੇਂ ਵੀਰਾ ਹੁਣ ਜਿਸ ਮੁਕਾਮ 'ਤੇ ਹੈਗੇ ਆ, ਫਿਰ ਤੁਸੀਂ ਸਾਰਿਆਂ ਦੇ ਹੋ ਜਾਂਦੇ ਹੋ, ਹੈ ਨਾ। ਫਿਰ ਮੈਨੂੰ ਲੱਗਦਾ ਕਿ ਤੁਸੀਂ ਆਪਦੇ ਘੱਟ ਰਹਿ ਜਾਂਦੇ ਹੋ। ਤਾਂ ਉਹੀ ਚੀਜ਼ਾਂ ਅੰਦਰ ਕਿਤੇ ਨਾ ਕਿਤੇ ਹੁੰਦੀ ਆ ਕਿ ਆਪਾਂ ਫਿਰ ਉਹੀ ਲਾਈਫ ਦੇ ਵਿੱਚ ਹੋਈਏ। ਉਹ ਮੈਨੂੰ ਲੱਗਦਾ ਹਰ ਆਰਟਿਸਟ ਇੱਦਾਂ ਸੋਚਦਾ ਇੱਕ ਪੁਆਇੰਟ 'ਤੇ ਆ ਕੇ ਕਿ ਉਹ ਆਰਾਮ ਨਾਲ ਚੱਲ ਸਕੇ। ਜਿਵੇਂ ਮੈਨੂੰ ਹੁੰਦਾ ਹੈ ਕਿ ਕੋਈ ਤੁਹਾਨੂੰ ਪਹਿਚਾਣੇ ਨਾ, ਤੁਸੀਂ ਜਾ ਰਹੇ ਹੋ। ਮੈਨੂੰ ਤਾਂ ਇਹ ਹੁੰਦਾ ਕਿ ਮਿਸਟਰ ਇੰਡੀਆ ਵਾਲੀ ਘੜੀ ਜਿਹੀ ਕਿਤੇ ਮਿਲ ਜੇ ਨਾ, ਉਹ ਤਾਂ ਬੰਨ੍ਹ ਕੇ ਤਾਂ ਬੰਦਾ ਰਹਿੰਦਾ, ਕੋਈ ਦੇਖੇ ਨਾ। ਤਾਂ ਉਹ ਵੀਰੇ ਦਾ ਵੀ ਉਹ ਸਹੀ ਆ, ਮੈਨੂੰ ਲੱਗਦਾ ਕਿ ਹਰ ਜਿਹੜਾ ਵੱਡਾ ਸਟਾਰ ਆ ਉਹ ਇੱਦਾਂ ਫੀਲ ਜ਼ਰੂਰ ਕਰਦਾ ਹੋਊਗਾ ਕਿ ਇੱਕ ਪੁਆਇੰਟ 'ਤੇ ਜਦੋਂ ਹੁੰਦਾ ਕਿ ਤੁਸੀਂ, ਬਟ ਫਿਰ ਉਹੀ ਆ ਨਾ ਕਿ ਤੁਸੀਂ ਸਾਰਿਆਂ ਦੇ ਹੋ ਜਾਂਦੇ ਹੋ। ਫਿਰ ਇੱਕ ਆਰਟਿਸਟ ਤਾਂ ਫਿਰ ਸਾਰਿਆਂ ਦਾ ਹੀ ਆ, ਉਹ ਆਪਦਾ ਆਪਦਾ ਵੀ ਨਹੀਂ ਹੈਗਾ।
ਸੋ ਤੁਸੀਂ ਆਪਣੇ ਆਪ ਨੂੰ ਹੈ ਨਾ ਮਤਲਬ ਕਿੱਦਾਂ ਫ੍ਰੀ ਰੱਖਦੇ ਹੋ? ਅਗਰ ਬਾਹਰ ਨਿਕਲਣ ਦਾ ਮਨ ਕਰਦਾ, ਓਪਨਲੀ ਜਾਂਦੇ ਹੋ?
ਮੈਂ ਤਾਂ ਵਿਹਲਾ ਬਹੁਤ ਰਹਿੰਦਾ, ਮੈਨੂੰ ਵਿਹਲਾ ਰਹਿਣ ਦਾ ਬਹੁਤ ਸ਼ੌਂਕ ਆ।
ਓਕੇ,
ਮੈਨੂੰ ਜ਼ਿਆਦਾ ਟੀ ਵੀ ਦੇਖਣ ਦਾ ਸ਼ੌਂਕ ਆ।
ਅੱਛਾ,
ਮੈਂ ਟੀ ਵੀ ਬਹੁਤ ਦੇਖਦਾ ਜਾਂ ਅਸੀਂ ਸਾਰੇ ਦੋਸਤ ਜਗਜੀਤ ਅਰੀ, ਅਸੀਂ ਸਾਰੇ ਮਤਲਬ ਗੱਲਾਂ ਬਾਤਾਂ ਦਾ ਸਾਨੂੰ ਬਹੁਤ ਕੀੜਾ, ਤਾਂ ਉਹ ਚੀਜ਼ ਬੜੀ ਵਧੀਆ ਲੱਗਦੀ ਹੈ ਮੈਨੂੰ। ਮੈਂ ਜਦੋਂ ਫਿਲਮ ਕਰ ਰਿਹਾ ਹੁੰਦਾ, ਉਦੋਂ ਮੇਰੀ ਸਾਰੀ ਐਨਰਜੀ ਆ ਜਿਹੜੀ ਫਿਲਮ ਅਤੇ ਉਹ ਕਰੈਕਟਰ ਦੇ ਵਿੱਚ ਹੁੰਦੀ ਆ। ਜਦੋਂ ਫਿਲਮ ਨਹੀਂ ਕਰ ਰਿਹਾ ਹੁੰਦਾ, ਮੇਰਾ ਦਿਲ ਹੀ ਨਹੀਂ ਕਰਦਾ ਕੰਮ ਕਰਨ ਨੂੰ। ਫਿਰ ਮੈਨੂੰ ਹੁੰਦਾ ਕਿ ਅਗਲੀ ਫਿਲਮ ਦਾ ਜਦੋਂ ਆਊਗਾ, ਉਸ ਦੌਰਾਨ ਫਿਰ ਮੈਨੂੰ ਹੁੰਦਾ ਕਿ ਘਰਦਿਆਂ ਨਾਲ ਜਾਂ ਟੀ ਵੀ ਦੇਖਦਾ, ਕੁਛ ਮਿਸਿੰਗ ਹੋ ਜਾਂਦੀਆਂ ਵੈਬ ਸੀਰੀਜ਼, ਤਾਂ ਹੁਣ ਕਾਫੀ ਵੈਬ ਸੀਰੀਜ਼ ਇਕੱਠੀਆਂ ਹੋਈਆਂ ਹੋਈਆਂ ਸੀ, ਤਾਂ ਮੈਂ ਉਹ ਹੁਣ ਦੇਖ ਰਿਹਾ।
ਹੂੰ ਸੋ ਬਹੁਤ ਜ਼ਰੂਰੀ ਹੈ, ਹੈ ਨਾ, ਅੱਜ ਦੇ ਸਮੇਂ 'ਚ, ਕਿਉਂਕਿ ਜਿੱਦਾਂ ਅਸੀਂ ਮੋਬਾਈਲ ਫੋਨਸ ਦਾ ਜ਼ਿਕਰ ਕੀਤਾ ਹੈ ਨਾ, ਉਹਨਾਂ ਕਰਕੇ ਆਪਾਂ ਸਾਰੇ ਬਹੁਤ ਰਿਜ਼ਰਵਡ ਹੋ ਗਏ ਹਾਂ ਫੈਮਲੀਜ਼ ਨਾਲ, ਹੈ ਨਾ, ਟਾਈਮ ਨਹੀਂ ਸਪੈਂਡ ਕਰ।
ਹਾਂ, ਉਹੀ ਆ, ਉਹੀ ਹੈ ਨਾ ਕਿ ਹੁਣ ਹੌਲੀ ਹੌਲੀ ਮੈਨੂੰ ਐਂ ਲੱਗਦਾ ਕਿ ਆਪਾਂ ਰੂਮ ਦੇ ਵਿੱਚ ਹੀ ਜਾ ਰਹੇ ਹਾਂ, ਆਪਦੇ ਇੱਕ ਬਾਕਸ ਦੇ ਵਿੱਚ ਜਾ ਰਹੇ ਹਾਂ। ਔਰ ਮੈਨੂੰ ਐਂ ਲੱਗਦਾ ਕਿ ਪਿੱਛੇ ਜੇ ਮੈਂ ਮੋਮ ਦਾ ਆਪਰੇਸ਼ਨ ਹੋਇਆ ਸੀ, ਉਹਨਾਂ ਦੇ ਨੀ ਦਾ ਆਪਰੇਟ ਹੋਇਆ, ਤਾਂ ਹੋਸਪਿਟਲ ਮੈਂ ਸੀ, ਤਾਂ ਮੈਂ ਇੱਕ ਚੀਜ਼ ਫੀਲ ਕੀਤੀ ਉੱਥੇ, ਉਹ ਮੈਨੂੰ ਪਹਿਲੀ ਵਾਰੀ ਹੀ ਫੀਲ ਉਹ ਚੀਜ਼ ਆਈ। ਤੁਸੀਂ ਇੱਕ ਹਫ਼ਤੇ ਵਿੱਚ ਨਾ ਇੱਕ ਵਾਰੀ ਹੋਸਪਿਟਲ ਜ਼ਰੂਰ ਜਾਣਾ ਚਾਹੀਦਾ ਹਰ ਕਿਸੇ ਨੂੰ।
ਓਕੇ।
ਹਾਂ, ਮੈਨੂੰ ਮਤਲਬ ਐਂ ਫੀਲ ਹੋਇਆ ਕਿ ਹੋਸਪਿਟਲ ਜਾ ਕੇ ਤੁਹਾਨੂੰ ਐਂ ਲੱਗਦਾ ਕਿ ਤੁਹਾਡੀ ਬਾਡੀ ਤੋਂ ਇੰਪੋਰਟੈਂਟ ਕੋਈ ਚੀਜ਼ ਹੀ ਨਹੀਂ ਹੈਗੀ। ਤੁਸੀਂ ਉੱਥੇ ਲੋਕਾਂ ਨੂੰ ਦੇਖਦੇ, ਮੈਂ ਪੀ ਜੀ ਆਈ ਦੇਖਦਾ ਸੀ, ਲੋਕ ਕੋਈ ਸੁੱਤਾ ਪਿਆ, ਉਹ ਗਾਰਡਨ ਵਿੱਚ ਸੁੱਤਾ ਪਿਆ, ਕਿਤੇ ਪਿਆ, ਹੈ ਨਾ, ਤਾਂ ਮੈਂ ਦੇਖਦਾ ਸੀ ਔਰ ਮੈਂ ਕਹਿੰਦਾ ਵੀ ਬੰਦੇ ਨੂੰ ਹੋਸਪਿਟਲ ਜ਼ਰੂਰ ਜਾਣਾ ਚਾਹੀਦਾ।
ਗਾਰਡਨ ਸੁੱਤੇ ਪਏ, right right right. Hmm
ਔਰ ਅੱਜ ਦੇ ਟਾਈਮ ਵਿੱਚ ਜੇ ਵਰਤ ਰੱਖਣਾ, ਫੂਡ ਦਾ ਨਾ ਰੱਖੋ, ਫੋਨ ਦਾ ਰੱਖੋ।
hmm very nice.
ਤਾਂ ਚੀਜ਼ਾਂ ਨਾ ਚੇਂਜ ਹੋ ਗਈਆਂ, ਕਿਉਂਕਿ ਫੋਨ ਵਾਕਈ ਵੀ ਮੈਂ ਆਪ ਵੀ ਮੈਂ ਮੰਨਦਾ ਕਿ ਆਪਾਂ ਵੀ, ਮੈਂ ਵੀ ਇਹਦੇ ਵਿੱਚ ਫਸਿਆ, ਹਰ ਬੰਦਾ ਹੀ ਫੋਨ ਦੇ ਵਿੱਚ।
Right.
ਅਸੀਂ ਫੋਨ ਤੋਂ ਸਾਡੀ ਪ੍ਰੋਬਲਮ ਕੀ ਹੋ ਗਈ, ਅਸੀਂ ਨਾ ਸੋਸ਼ਲ ਨੈਟਵਰਕ 'ਤੇ ਗੁੱਡ ਦਿਖਾਉਣਾ ਚਾਹੁੰਦੇ ਹਾਂ ਆਪਦੇ ਆਪ ਨੂੰ। ਔਰ ਇੱਕ ਅਸੀਂ ਅੱਜ ਦੇ ਟਾਈਮ 'ਚ ਨਾ ਆਪਦੇ ਆਪ ਨੂੰ ਆਪਦਾ ਆਪ ਸੋਹਣਾ ਨਹੀਂ ਲੱਗਦਾ, ਇਸ ਕਰਕੇ ਫਿਲਟਰਸ ਦਾ ਦੌਰ ਚੱਲ ਗਿਆ। ਸਾਨੂੰ ਐਂ ਲੱਗਦਾ ਫਿਲਟਰ ਲਾਏ ਤੋਂ ਅਸੀਂ ਸੋਹਣੇ ਲੱਗਦੇ ਹਾਂ, ਫਿਲਟਰ ਤੋਂ ਬਿਨਾਂ ਅਸੀਂ ਸੋਹਣੇ ਨਹੀਂ ਲੱਗਦੇ। ਤਾਂ ਇਹ ਇੱਕ ਕੈਮੀਕਲ ਲੋਚਾ ਮੈਨੂੰ ਐਂ ਲੱਗਦਾ ਜਿਹੜਾ ਮਾਇੰਡ 'ਚ, ਔਰ ਇਹ ਚੀਜ਼ ਦਾ ਵਰਤ ਬਹੁਤ ਜ਼ਰੂਰੀ ਆ ਫੋਨ ਦਾ। ਮੈਂ ਪਿੱਛੇ ਜੇ ਪਿੱਛੇ ਜੇ ਮੈਂ ਇਹ ਨੋਟ ਕਰਨ ਲੱਗ ਗਿਆ, ਸਕਰੀਨ ਟਾਈਮ ਆਪਣੇ ਫੋਨ 'ਤੇ ਨਾ ਸਕਰੀਨ ਟਾਈਮ ਆਉਂਦਾ,
I was about to ask ਕਿ ਤੁਹਾਡਾ ਸਕਰੀਨ ਟਾਈਮ ਕਿੰਨਾ ਹੈ।
ਅਤੇ ਸਕਰੀਨ ਟਾਈਮ ਨਾ ਪਿੱਛੇ ਜਿਹੇ ਬਹੁਤ ਜ਼ਿਆਦਾ ਹੋ ਗਿਆ, ਅਤੇ ਫਿਰ ਮੈਨੂੰ ਐਂ ਲੱਗਿਆ, ਮੈਂ ਕਿਹਾ ਚਲੋ ਟਾਰਗੇਟ ਰੱਖਦੇ ਹਾਂ ਆਪਾਂ, ਉਹਨੂੰ ਘਟਾਉਣੇ ਆ, ਹੌਲੀ ਘਟਾਉਣੇ ਘਟਾਉਣੇ ਘਟਾਉਣੇ। ਹੁਣ ਸਕਰੀਨ ਟਾਈਮ ਘਟਾ ਲਿਆ, ਹੁਣ ਮੈਂ ਟੀ ਵੀ ਜ਼ਿਆਦਾ ਦੇਖ ਰਿਹਾ। ਸੋ ਉਹ ਚੀਜ਼ ਮੈਨੂੰ ਐਂ ਰੱਖਿਆ ਵੀ ਹਾਂ ਯਾਰ ਫੋਨ ਥੋੜ੍ਹਾ ਜਿਹਾ, ਪਰ
ਐਟਲੀਸਟ ਰੀਲਾਂ ਤੋਂ ਤਾਂ ਛੁਟਕਾਰਾ ਨਾ।
ਨਹੀਂ, ਰੀਲਾਂ ਤੋਂ ਮੈਨੂੰ ਐਂ ਲੱਗਦਾ ਰੋਂਗ ਇਨਫੋਰਮੇਸ਼ਨ ਤੋਂ ਛੁਟਕਾਰਾ ਹੁੰਦਾ। ਰੀਲ ਬੈਡ ਚੀਜ਼ ਨਹੀਂ ਹੈਗੀ, ਬੈਡ ਚੀਜ਼ ਹੈਗੀ ਆ ਰੋਂਗ ਇਨਫੋਰਮੇਸ਼ਨ, ਜੋ ਮੈਨੂੰ ਲੱਗਦਾ ਸਭ ਤੋਂ ਖਤਰਨਾਕ ਆ। ਔਰ ਆਪਾਂ ਕਿਸੇ ਗੱਲ ਦੀ ਤਹਿ ਤੱਕ ਤਾਂ ਜਾਂਦੇ ਹੀ ਨਹੀਂ, ਆਪਣੇ ਸਾਹਮਣੇ ਗੱਲ ਆਈ ਆਪਾਂ ਰਿਐਕਟ ਕਰ ਦਿੰਦੇ ਹਾਂ, ਸੋ ਜ਼ਿਆਦਾ ਖਤਰਨਾਕ।
ਸੋ ਕੋਵਿਡ ਦਾ ਦੌਰ ਸੀਗਾ ਤੇ ਆਪਾਂ ਕੁਕਿੰਗ ਕਰਨੀ ਸ਼ੁਰੂ ਕਰਤੀ ਸੀ, ਹੈ ਨਾ। ਹੁਣ ਜਿੱਦਾਂ ਦੀ ਸਿਚੁਏਸ਼ਨ ਬਣੀ ਹੋਈ ਹੈ, ਹੈ ਨਾ, ਹਰ ਕਿਸੇ ਦਾ ਹਰ ਕਿਸੇ ਨੂੰ ਐਵੇਂ ਹੈ ਕਿ ਬਸ ਅੰਦਰ ਰਹੀਏ, ਬਲੈਕ ਆਊਟ ਹੋ ਰਿਹਾ, ਲਾਈਟਸ ਬੰਦ ਹੈ, ਫੋਨ ਆਪਾਂ ਯੂਜ਼ ਨਹੀਂ ਕਰ ਰਹੇ ਕਿਉਂਕਿ ਬੈਟਰੀ ਸੇਵ ਕਰਕੇ ਰੱਖਣੀ ਹੈ। ਸੋ ਇਹ ਇਹ ਟਾਈਮ ਜਿੱਦਾਂ ਦਾ ਚੱਲ ਰਿਹਾ, ਇਸ 'ਚ ਪੋਜ਼ਿਟਿਵ ਕਿਵੇਂ ਰੱਖੇ ਬੰਦਾ ਆਪਣੇ ਆਪ ਨੂੰ?
ਪੋਜ਼ੀਟਿਵ ਦੇਖੋ ਜੀ, ਇਹ ਇਹ ਚੀਜ਼ ਤਾਂ ਬਹੁਤ ਖਤਰਨਾਕ ਆ। ਜੰਗ ਤਾਂ ਮਤਲਬ ਕਿਸੇ ਮਸਲੇ ਦਾ ਹੱਲ ਨਹੀਂ, ਜੰਗ ਆਪ ਇੱਕ ਮਸਲਾ ਹੈਗੀ ਆ ਬਹੁਤ ਵੱਡਾ।
ਔਰ ਜੰਗ ਦੇ ਜਿਹੜੇ ਮਾਇਨੇ ਆ, ਮੈਂ ਪਹਿਲਾਂ ਵੀ ਇੰਟਰਵਿਊ 'ਚ ਗੱਲ ਕੀਤੀ ਕਿ ਜੋ ਲੋਕ ਫੇਸ ਕਰਦੇ ਆ ਉਹਨਾਂ ਤੋਂ ਤੁਸੀਂ ਪੁੱਛੋ ਜਾਂ ਜਿਨ੍ਹਾਂ ਨੇ ਫੇਸ ਕੀਤੀ ਹੋਈ ਆ। ਮੈਂ ਪਿੱਛੇ ਜਿਹੇ ਇੱਕ ਬਜ਼ੁਰਗ ਔਰਤ ਦੀ ਵੀਡੀਓ ਦੇਖ ਰਿਹਾ ਸੀ ਸੋਸ਼ਲ ਨੈਟਵਰਕ 'ਤੇ, ਉਹਨਾਂ ਨੂੰ ਜਰਨਲਿਸਟ ਨੇ ਪੁੱਛਿਆ ਜੰਗ ਬਾਰੇ, ਉਹ ਕਹਿੰਦੇ ਨਾ ਲੱਗੇ।
ਹਾਂ, ਦੇਖੀ ਮੈਂ, ਟਰੂ।
ਤਾਂ ਤੁਸੀਂ ਦੇਖੀ ਹੋਊਗੀ, ਕਿਉਂਕਿ ਜੇ ਉਹ ਉਹ ਜਿਹੜੇ ਨਿਸ਼ਾਨ ਨੇ ਨਾ, ਉਹ ਨਿਸ਼ਾਨ ਨਹੀਂ ਗਏ ਉਹਨਾਂ ਦੇ ਜ਼ਿਹਨ 'ਚੋਂ।
ਹਾਂ, ਕਲਿੱਪ ਦੇਖੀ ਮੈਂ, ਰਾਈਟ।
ਜੇ ਅੱਜ ਜੰਗ ਦਾ ਜੇ ਮਾਹੌਲ ਉਹ, ਜੇ ਅੱਜ ਜਿਹੜੇ ਬੱਚੇ ਹੈਗੇ ਆ ਉਹਨਾਂ ਦੇ ਜ਼ਿਹਨ 'ਚੋਂ ਨਹੀਂ ਜਾਊਗੀ ਉਹ ਚੀਜ਼। ਔਰ ਇਹ ਦੌਰ 'ਚ ਦੇਖੋ ਸਭ ਤੋਂ ਵੱਡੀ ਚੀਜ਼ ਹੈਗੀ ਆ, ਤੁਸੀਂ ਕਿਹਾ ਕਿ ਸਹੀ ਗੱਲ ਆ, ਪੋਜ਼ੀਟਿਵ ਰਹਿਣ ਦਾ ਇਹ ਦੌਰ ਹੈਗਾ। ਸਭ ਤੋਂ ਔਖਾ ਹੀ ਅੱਜ ਦੇ ਦੌਰ 'ਚ ਹੈਗਾ ਪੋਜ਼ੀਟਿਵਿਟੀ। ਪੋਜ਼ੀਟਿਵਿਟੀ ਦਾ ਮੈਨੂੰ ਐਂ ਲੱਗਦਾ ਕਿ ਇੱਕੋ ਇੱਕ ਜਿਵੇਂ ਕਹਿ ਦਈਏ ਅੱਜ ਦੇ ਟਾਈਮ 'ਚ ਜੋ ਤੁਹਾਡੇ ਕੋਲ ਹੈਗਾ ਨਾ, ਤੁਸੀਂ ਉਹਦੀ ਅਹਿਮੀਅਤ ਨੂੰ ਸਮਝੋ। ਸਾਡੀ ਪ੍ਰੋਬਲਮ ਆ ਜੋ ਸਾਡੇ ਕੋਲ ਹੈਗਾ ਅਸੀਂ ਉਹਨੂੰ ਛੱਡ ਕੇ ਅਸੀਂ ਕਿਤੇ ਹੋਰ ਜਾਂਦੇ ਹਾਂ। ਜੋ ਤੁਹਾਡੇ ਆਸ-ਪਾਸ ਆ, ਦੋ ਜੋ ਤੁਹਾਡੇ ਕੋਲ ਆ ਉਹਨੂੰ ਐਪਰੀਸ਼ੀਏਟ ਕਰੋ ਜੋ ਤੁਹਾਡਾ ਹੈਗਾ। ਤਾਂ ਇਹ ਮੈਨੂੰ ਮੈਨੂੰ ਐਂ ਲੱਗਦਾ ਕਿ ਪੋਜ਼ੀਟਿਵ ਐਂ ਰਹਿਣਾ ਚਾਹੀਦਾ, ਕਿਉਂਕਿ ਜੇ ਆਪਾਂ ਜਿੱਥੇ ਹੈਗੇ ਹਾਂ, ਜੇ ਇੱਥੇ ਆਪਾਂ ਨਹੀਂ ਸੋਚਿਆ ਸੀ ਤਾਂ ਫਿਰ ਸੋਚ ਅੱਗੇ ਵੀ ਨਹੀਂ ਸਕਦੇ ਕਿ ਆਪਾਂ ਕਿੱਥੇ ਪਹੁੰਚਾਂਗੇ। ਸੋ ਸੋਚਿਆ ਨਹੀਂ ਜਾ ਸਕਦਾ, ਜੋ ਤੁਹਾਡੇ ਕੋਲ ਹੈਗਾ ਤੁਸੀਂ ਉਹਦਾ ਸ਼ੁਕਰ ਜਿਵੇਂ ਕਹਿ ਦਈਏ ਉਹ ਸ਼ੁਕਰ ਮਨਾਓ ਉਹ ਚੀਜ਼ ਦਾ।
ਸੋ ਬੀਇੰਗ ਆਰਟਿਸਟ, ਸਕੂਨ ਦੀ ਡੈਫੀਨੇਸ਼ਨ ਜ਼ਰੂਰ ਜਾਣਨਾ ਚਾਹੂੰਗੀ, ਸਕੂਨ ਕੀ ਹੈ ਇੱਕ ਇੱਕ ਕਲਾਕਾਰ ਦੇ ਲਈ?
ਮੇਰੇ ਲਈ ਸਕੂਨ ਹੈਗਾ ਜਦੋਂ ਮੈਂ ਕੈਮਰਾ ਫੇਸ ਕਰਦਾ, ਜਦੋਂ ਮੈਂ ਫਿਲਮ ਕਰਦਾ, ਜਦੋਂ ਮੈਂ ਮੈਂ ਕੋਈ ਕਰੈਕਟਰ ਪਰਫੋਰਮ ਕਰਦਾ, ਜਦੋਂ ਮੈਂ ਜਦੋਂ ਮੈਂ ਕੋਈ ਟੇਕ ਦੇਨਾ, ਜੇ ਉਹ ਨਹੀਂ ਹੋ ਰਿਹਾ ਤਾਂ ਜਦੋਂ ਮੈਂ ਰੀਟੇਕ ਦਿੰਦਾ ਅਤੇ ਜਦੋਂ ਉਹ ਚੀਜ਼ ਹੁੰਦੀ ਹੈ, ਮੇਰੇ ਲਈ ਉਹ ਸਕੂਨ ਆ।
ਓ ਨਾਈਸ।
ਮੇਰੇ ਲਈ ਸਕੂਨ ਆ ਕਿ ਮੈਂ ਬਾਰਾਂ ਦੇ ਬਾਰਾਂ ਮਹੀਨੇ ਕੈਮਰੇ ਅੱਗੇ ਹੋਵਾਂ ਅਤੇ ਮੈਂ ਕੰਮ ਕਰਦਾ ਰਹਾਂ, ਮੇਰੇ ਲਈ ਇਹੀ ਸਕੂਨ ਆ। ਔਰ ਕੰਮ ਜਦੋਂ ਤੁਹਾਡਾ ਸਕੂਨ ਬਣ ਜਾਂਦਾ ਨਾ, ਮੈਨੂੰ ਲੱਗਦਾ ਫਿਰ ਉਹ ਬਹੁਤ ਵੱਡੀ ਚੀਜ਼ ਆ। ਔਰ ਜਿਹੜਾ ਮੈਂ ਤਾਂ ਇਹੀ ਕਹਿੰਦਾ ਸਾਰਿਆਂ ਨੂੰ ਵੀ ਜੋ ਤੁਸੀਂ ਕਰਨਾ ਚਾਹੁੰਦੇ ਹੋ ਨਾ ਉਹ ਕਰੋ। ਉਹ ਅੱਜ ਨਹੀਂ ਕੱਲ੍ਹ ਨਹੀਂ, ਕਦੇ ਨਾ ਕਦੇ ਤੁਸੀਂ ਉਹਦੇ 'ਚ ਚੀਜ਼ ਅਚੀਵ, ਕਿਸੇ ਤੁਸੀਂ ਫੀਲਡ ਨੂੰ ਟਾਈਮ ਦੇ ਦਿਓ, ਤੁਸੀਂ ਉਸ ਫੀਲਡ 'ਚ ਸਕੂਨ ਫੀਲ ਕਰੋਗੇ ਹੀ ਕਰੋ, ਕਿਸੇ ਵੀ ਫੀਲਡ ਨੂੰ ਟਾਈਮ ਦੇ।
ਸੋ ਮੈਂ ਤੁਹਾਡੀ ਇੱਕ ਰੀਲ ਦੇਖ ਰਹੀ ਸੀਗੀ, ਤੁਸੀਂ ਡਾਇਲੌਗਸ ਦਾ ਜ਼ਿਕਰ ਕੀਤਾ ਸੀਗਾ ਕਿ ਜਦੋਂ ਡਾਇਲੌਗ ਯਾਦ ਨਹੀਂ ਹੁੰਦੇ ਤਾਂ ਰੱਟੇ ਮਾਰ ਲੈਂਦੇ ਆ। ਸੋ ਇਹ ਰੈਪੀਟੇਸ਼ਨ ਤੇ ਹੁੰਦਾ ਜਾਂ ਫਿਰ ਜਸਟ ਫॉर ਫਨ?
ਉਹ ਉਸ ਉਹ ਨਹੀਂ ਨਹੀਂ ਉਹ ਸਿਚੁਏਸ਼ਨ ਮੈਂ ਦੱਸਦਾ, ਉਹ ਸਿਚੁਏਸ਼ਨ ਉਦੋਂ ਹੁੰਦੀ ਆ ਜਦੋਂ ਤੁਹਾਨੂੰ ਕੋਈ ਸੈੱਟ ਦੇ ਉੱਤੇ ਹੀ ਸੀਨ ਮਿਲਦਾ On the spot.
Oh, on the spot.
ਮੇਰੇ ਲਈ ਇੰਨਾ ਔਖਾ ਹੋ ਜਾਂਦਾ ਨਾ, ਮੈਂ ਸਭ ਤੋਂ ਔਖਾ ਫੀਲ ਕਰਦਾ ਨਾ, ਮੈਂ ਜਦੋਂ ਵੀ ਕੱਲ੍ਹ ਜਿਵੇਂ ਸ਼ੂਟ ਹੈਗਾ ਨਾ ਮੇਰਾ, ਤੇ ਮੈਂ ਏਡੀਜ਼ ਦੀ ਹੁਣੇ ਤੋਂ ਹੀ ਸਿਰ ਖਾਣ ਲੱਗ ਜਾਊਂਗਾ ਕੱਲ੍ਹ ਕੀ ਸ਼ੂਟ ਕਰਨਾ, ਮੈਨੂੰ ਸੀਨ ਭੇਜੋ, ਮੈਨੂੰ ਡਾਇਲੋਗ ਭੇਜੋ।
Okay.
ਕਈ ਵਾਰੀ ਕੀ ਹੁੰਦਾ ਕਿ ਸੈੱਟ 'ਤੇ ਚੇਂਜ ਹੋ ਗਿਆ ਸੀਨ, ਤਾਂ ਉਹ ਮੈਨੂੰ ਲੱਗਦਾ ਉਸ ਮੂਵਮੈਂਟ 'ਚ ਵੀਡੀਓ ਬਣੀ ਹੋਈ ਆ, ਉਹ ਸੈੱਟ 'ਤੇ ਕੋਈ ਡਾਇਲੋਗ ਸੀ ਵੱਡਾ ਸਾਰਾ, ਅਤੇ ਮੈਂ ਉਹਨੂੰ ਟੇਕ ਦੇਣ ਤੋਂ ਪਹਿਲਾਂ ਨਾ ਯਾਦ ਉਹ ਵਾਕਈ ਰੱਟੇ ਵਾਲਾ ਕੰਮ, ਕਿਉਂਕਿ ਮੈਂ ਸਲੋ ਲਰਨਰ ਹੈਗਾ, ਮੈਨੂੰ ਟਾਈਮ ਲੱਗਦਾ ਡਾਇਲੋਗ ਯਾਦ ਕਰਨ ਲਈ।
ਰੱਟੇ ਮਾਰ ਰਹੇ ਸੀ।
ਮੈਨੂੰ ਸੈੱਟ 'ਤੇ ਡਾਇਲੋਗ ਦੇ ਤਾ ਨਾ ਤੇ ਮੈਂ ਨਾ ਤਾਂ ਐਂ ਹੋ ਜਾਂਦਾ ਵੀ ਯਾਰ ਕਿੱਧਰ ਮੈਨੂੰ ਫਸਾ ਤਾ। ਤਾਂ ਮੈਂ ਸੱਚੀ ਉਦੋਂ ਉਹ ਚੀਜ਼ ਹੋਈ ਵੀ ਸੀ ਵੀ ਯਾਰ ਆਹ ਡਾਇਲੋਗ ਹੈਗਾ ਪੰਜ ਲਾਈਨਾਂ ਦਾ, ਇਹ ਬੋਲਣਾ। ਤਾਂ ਮੈਨੂੰ ਇਹ ਹੁੰਦਾ ਕਿ ਇੱਕ ਦਿਨ ਪਹਿਲਾਂ ਆਵੇ ਡਾਇਲੋਗ, ਮੈਂ ਉਹਨੂੰ ਪੜ੍ਹਾਂ, ਉਹਨੂੰ ਰਿਹਰਸਲ ਕਰਾਂ, ਫਿਰ ਜਾਵਾਂ। ਬਟ ਧੀਰਜ ਰਤਨ ਭਾਈ ਨਾਲ ਜਦੋਂ ਅਸੀਂ ਕੰਮ ਕਰਦੇ ਹਾਂ, ਸਾਨੂੰ ਹੁਣ ਉਹਨਾਂ ਨਾਲ ਕੰਮ ਕਰਦੇ ਐਕਸਪੀਰੀਅੰਸ ਹੈ। ਭਾਜੀ ਕਈ ਵਾਰੀ ਸੈੱਟ 'ਤੇ ਕੋਈ ਡਾਇਲੋਗ ਆ ਜਾਂਦਾ ਅਤੇ ਉਹ ਉਸੇ 'ਤੇ ਹੁਣ ਉਵੇਂ ਮਾਇੰਡ ਜਿਹਾ ਬਣ ਗਿਆ ਕਿ ਜਦੋਂ ਭਾਈ ਨਾਲ ਕੰਮ ਕਰਦੇ ਹਾਂ ਕਿ ਹਾਂ ਭਾਜੀ ਸੈੱਟ 'ਤੇ ਕੋਈ ਚੀਜ਼, ਕਿਉਂਕਿ ਸੋਚਦੇ ਰਹਿੰਦੇ ਆ ਵੀਰਾ ਐਂਡ ਪੁਆਇੰਟ ਤੱਕ ਵੀ ਭਾਈ ਐਂ ਸੋਚਦੇ ਰਹਿੰਦੇ ਆ ਕਿ ਕੁਛ ਬਿਹਤਰ ਹੋ ਸਕੇ, ਤਾਂ ਉਹਨਾਂ ਨਾਲ ਇਹ ਐਕਸਪੀਰੀਅੰਸ ਰਹਿੰਦਾ।
ਸੋ ਕਾਲਜ ਸਕੂਲ ਟਾਈਮ ਵੀ ਸਟੱਡੀ 'ਚ ਕਿਵੇਂ ਦੇ ਸੀਗੇ? ਕਿਉਂਕਿ ਤੁਸੀਂ ਜਿਵੇਂ ਹੁਣੇ ਦੱਸਿਆ ਮੈਂ ਸਲੋ ਲਰਨਰ, ਰਾਈਟ?
ਮੈਂ ਬਹੁਤ ਨਲਾਇਕ ਸੀ, ਮੈਂ ਨਲਾਇਕ ਸੀ ਬਹੁਤ ਜ਼ਿਆਦਾ।
ਤੇ ਕਿਵੇਂ ਦੇ?
ਮੈਂ ਸਕੂਲ ਤੋਂ ਬਹੁਤ ਭੱਜਦਾ ਰਿਹਾ। ਸ਼ੁਰੂ ਤੋਂ ਮੈਂ ਸਕੂਲ ਨਹੀਂ ਗਿਆ, ਬਹੁਤ ਔਖਾ ਸਕੂਲ ਜਾਂਦਾ ਹੁੰਦਾ ਸੀ, ਬਹੁਤ ਔਖਾ। ਅਤੇ ਮੈਨੂੰ ਕਦੇ ਵੀ ਪਤਾ ਨਹੀਂ ਸਕੂਲ ਮੈਨੂੰ ਸਕੂਨ ਦੇ ਹੀ ਨਹੀਂ ਪਾਇਆ। ਮੈਨੂੰ ਐਂ ਲੱਗਦਾ ਹਾਂ, ਮਤਲਬ ਮੈਂ ਨਹੀਂ ਨਹੀਂ ਹੁਣ ਉਸ ਤੋਂ ਬਾਅਦ ਮੈਂ ਥੀਏਟਰ ਡਿਪਾਰਟਮੈਂਟ 'ਚ ਜਦੋਂ ਗਿਆ, ਤੁਸੀਂ ਮੰਨਣਾ ਨਹੀਂ, ਜਦੋਂ ਮੈਂ ਥੀਏਟਰ ਡਿਪਾਰਟਮੈਂਟ 'ਚ ਲਾਸਟ ਐਗਜ਼ਾਮ ਦਿੱਤਾ ਸੀ ਥਿਊਰੀ ਦਾ, ਤਾਂ ਮੈਂ ਉਦੋਂ ਸੋਚ ਲਿਆ ਸੀ ਵੀ ਅੱਜ ਤੋਂ ਬਾਅਦ ਨਹੀਂ ਪੜ੍ਹਨਾ, ਵੀ ਸਾਰੀ ਜ਼ਿੰਦਗੀ ਪੜ੍ਹੀ ਜਾਣਾ ਹੈ ਨਾ।
Your school is acting, right?
ਤਾਂ ਸਕੂਲ ਤੋਂ ਮੈਂ ਬਹੁਤ ਭੱਜਦਾ ਰਿਹਾ। ਕਦੇ ਵੀ ਮੈਂ ਸਕੂਲ ਜਾਂ ਕਾਲਜ ਜਾ ਕੇ ਖੁਸ਼ ਨਹੀਂ ਫੀਲ ਕੀਤਾ, ਕਦੇ ਵੀ, ਕਦੇ ਵੀ। ਹਾਂ, ਜਦੋਂ ਮੈਂ ਡਿਪਾਰਟਮੈਂਟ 'ਚ ਥੀਏਟਰ ਡਿਪਾਰਟਮੈਂਟ ਐਡਮਿਸ਼ਨ ਲਈ ਸੀ, ਉਹ ਦੋ ਸਾਲ ਬਹੁਤ ਅੱਛੇ ਸੀ, ਕਿਉਂਕਿ ਉਹ ਦੋ ਸਾਲ ਮੈਂ ਉਹ ਕੰਮ ਕਰ ਰਿਹਾ ਸੀ ਕਿ ਮੈਨੂੰ ਐਂ ਲੱਗਿਆ ਕਿ ਯਾਰ ਆਹ ਕੰਮ ਮੈਂ ਕਰ ਸਕਦਾ, ਇਹ ਇੰਟਰਸਟਿੰਗ ਆ। ਮੈਨੂੰ ਕਿਤਾਬੀ ਪੜ੍ਹਾਈ ਉਹ ਉਹ ਚੀਜ਼ ਮੈਨੂੰ ਬੜਾ ਮੈਂ ਬਲੀਵ ਕਰਦਾ ਕਿ ਬੱਚੇ ਨੂੰ ਸਕਿੱਲ 'ਤੇ ਬਹੁਤ ਕੰਮ ਕਰਨਾ ਚਾਹੀਦਾ, ਔਰ ਆਉਣ ਵਾਲਾ ਟਾਈਮ ਡਿਗਰੀਜ਼ ਦਾ ਨਹੀਂ ਹੈਗਾ, ਆਉਣ ਵਾਲਾ ਟਾਈਮ ਸਕਿੱਲ ਦਾ ਹੈਗਾ।
You believe in practical work, right?
ਚਾਹੇ ਤੁਸੀਂ ਦਸ ਪਾਸ ਹੋ, ਚਾਹੇ ਤੁਸੀਂ ਨਾ ਪੜ੍ਹੋ, ਬਟ ਜੇ ਤੁਹਾਡੇ ਕੋਲ ਕੋਈ ਸਕਿੱਲ ਹੈਗੀ ਆ, ਤੁਸੀਂ ਮਾਰ ਹੀ ਨਹੀਂ ਖਾਂਦੇ।
ਸੋ ਮਾਰ ਦੀ ਗੱਲ ਵੀ ਕੀਤੀ, ਮਾਰ ਮੂਰ ਕਦੋਂ ਖਾਧੀ ਸਕੂਲ ਚ ਲਾਸਟ ਕੋਈ?
ਸਕੂਲ 'ਚ ਪੈਂਦੀਆਂ ਨਹੀਂ ਹੁੰਦੀਆਂ ਸੀ, ਕਿਉਂਕਿ ਹੁਣ ਤਾਂ ਕੁੱਟਣ ਦਾ ਕਲਚਰ ਹੀ ਨਹੀਂ ਰਿਹਾ।
ਨਹੀਂ ਹੈ।
ਉਦੋਂ ਸਾਨੂੰ ਡੱਡੂ ਚਾਲ ਚਲਾਉਂਦੇ ਹੁੰਦੇ ਸੀ ਜਾਂ ਟੀਚਰ। ਅੱਛਾ, ਉਦੋਂ ਪੇਰੈਂਟਸ ਕਹਿੰਦੇ ਹੁੰਦੇ ਸੀ ਵੀ ਇਹਨਾਂ ਦੇ ਦੋ ਲਾਓ ਜੇ ਨਾ ਪੜ੍ਹਨ ਤਾਂ। ਅੱਜ ਪੇਰੈਂਟਸ ਚਲੇ ਜਾਂਦੇ ਆ ਵੀ ਤੁਸੀਂ ਸਾਡੇ ਬੱਚੇ ਨੂੰ ਕਿਉਂ ਕਿਹਾ।
ਹੱਥ ਕਿਵੇਂ ਲਾਇਆ?
ਸੋ ਇਹੀ ਫਰਕ ਮੈਨੂੰ ਲੱਗਦਾ ਕਿ ਇਹ ਫਰਕ ਜਿਹੜਾ ਪਿਆ ਇਹ ਨਹੀਂ ਪੈਣਾ ਚਾਹੀਦਾ। ਬੱਚੇ ਨੂੰ ਅੱਜ ਵੀ ਜੇ ਉਹ ਟੀਚਰ ਦੀ ਜਿਹੜੀ ਕੁੱਟ ਹੁੰਦੀ ਆ, ਉਹ ਬਹੁਤ ਘੈਂਟ ਚੀਜ਼ ਆ, ਔਰ ਜਿਨ੍ਹਾਂ ਜਿਨ੍ਹਾਂ ਨੇ ਟੀਚਰ ਤੋਂ ਕੁੱਟ ਖਾਧੀ ਹੋਈ ਆ, ਉਹ ਕਿਸੇ ਜਗ੍ਹਾ 'ਤੇ ਹੈਗੇ ਆ ਬੰਦੇ, ਸੱਚੀ ਗੱਲ ਆ। ਹੂੰ
ਸੋ ਧੀਰਜ, ਬਹੁਤ ਸਾਰੀਆਂ ਗੱਲਾਂ ਅਸੀਂ ਕਰ ਵੀ ਰਹੇ ਹਾਂ, ਲੇਕਿਨ ਫਿਲਮ ਸ਼ੌਂਕੀ ਸਰਦਾਰ ਦਾ ਵੀ ਮੈਂ ਜ਼ਰੂਰ ਜ਼ਿਕਰ ਕਰੂੰਗੀ ਕਿ ਇਸ ਫਿਲਮ ਦੇ ਵਿੱਚ ਤੁਹਾਡਾ ਕਿਰਦਾਰ ਕਿੱਦਾਂ ਦਾ ਹੈ?
ਜੀ ਜੀ। ਇਹਦੇ ਵਿੱਚ ਮੇਰੇ ਕਰੈਕਟਰ ਦਾ ਨਾਮ ਹੈਗਾ ਰਾਜਾ। ਟ੍ਰੇਲਰ ਵਿੱਚ ਵੀ ਤੁਸੀਂ ਦੇਖਿਆ, ਇੱਕ ਉਹ ਕਰੈਕਟਰ ਆ ਜਿਹੜਾ ਮੰਨਦਾ ਕਿ ਸ਼ੈਤਾਨ ਹਰ ਚੀਜ਼ ਦਿੰਦਾ।
ਜੀ। ਓਕੇ ਓਕੇ
ਉਹ ਕਰੈਕਟਰ ਦਾ ਥੋਟ ਆ। ਉਹਨੂੰ ਲੱਗਦਾ ਕਿ ਬੰਦੇ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ, ਪਾਵਰ ਐਂਡ ਪੈਸਾ। ਉਹ ਉਹ ਬਹੁਤ ਕਲੀਅਰ ਕਰੈਕਟਰ ਆ। ਉਹਨੂੰ ਇਹ ਪਤਾ ਹੈ ਕਿ ਦੁਨੀਆ ਨੂੰ ਪਾਵਰ ਅਤੇ ਪੈਸਾ ਚਾਹੀਦਾ।
ਹੂੰ
ਉਹ ਕਹਿੰਦਾ ਵੀ ਨਾਟਕ ਕਰਨਾ ਬੰਦ ਕਰੋ, ਤੁਹਾਨੂੰ ਪਾਵਰ ਅਤੇ ਪੈਸਾ ਚਾਹੀਦਾ।
ਹੂੰ
ਰੱਬ ਨੂੰ ਤੁਸੀਂ ਸਿਰਫ ਆਪਦੇ ਇਸਤੇਮਾਲ ਲਈ ਵਰਤਦੇ ਹੋ, ਤੁਹਾਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉਹ ਤੁਹਾਨੂੰ ਸ਼ੈਤਾਨ ਤੋਂ ਮਿਲਣਗੀਆਂ। ਤਾਂ ਉਹ ਕਰੈਕਟਰ ਦੀ ਇਹ ਸਾਈਕੀ ਆ।
ਓਕੇ।
ਹਾਂ, ਸੋ ਉਹ ਇੱਦਾਂ ਦਾ ਕਰੈਕਟਰ, ਉਹ ਜਦੋਂ ਤੁਸੀਂ ਸਕਰੀਨ 'ਤੇ ਵੀ ਦੇਖੋਗੇ ਤਾਂ ਉਹ ਇਹ ਮੰਨਦਾ, ਥੋਟ ਮੰਨਦਾ। ਤਾਂ ਇੱਕ ਨੈਗੇਟਿਵ ਐਨਰਜੀ ਆ, ਤਾਂ ਉਹ ਕਿਵੇਂ ਪੋਜ਼ੀਟਿਵ ਨੈਗੇਟਿਵ ਦਾ ਟਕਰਾਅ ਆ, ਉਹ ਦੇਖਿਓ।
ਸੋ ਲੇਕਿਨ ਰੀਅਲ ਲਾਈਫ 'ਚ ਵੀ ਆਪਾਂ ਦੇਖੀਏ ਕਿ ਅੱਜ ਕੱਲ੍ਹ ਦਾ ਦੌਰ ਕਲਯੁੱਗ ਆਪਾਂ ਕਹਿੰਦੇ ਹਾਂ ਨਾ, ਇਸ 'ਚ ਵੀ ਪੈਸਾ ਔਰ ਪਾਵਰ ਹੀ ਅ, ਮੈਨੂੰ ਲੱਗਦਾ ਕਿ ਜ਼ਿਆਦਾ ਹੈ ਨਾ।
ਜੀ ਜੀ, ਹਮੇਸ਼ਾ ਹੀ ਰਹੀ ਆ। ਨਹੀਂ, ਹਮੇਸ਼ਾ ਹੀ ਰਹੀ ਆ। ਆਪਾਂ ਨਾ ਕਈ ਵਾਰੀ ਕੀ ਹੁੰਦਾ, ਆਪਾਂ ਦੌਰ ਨੂੰ ਨਾ ਐਂ ਦੇਖਦੇ ਹੁੰਦੇ ਹਾਂ, ਜਿਹੜੇ ਦੌਰ 'ਚ ਆਪਾਂ ਰਹਿ ਰਹੇ ਹੁੰਦੇ ਹਾਂ, ਆਪਾਂ ਨੂੰ ਐਂ ਲੱਗਦਾ ਹੁੰਦਾ ਕਿ ਪਹਿਲਾਂ ਜਿਹੜਾ ਦੌਰ ਹੈਗਾ ਸੀ ਉਹ ਬਹੁਤ ਕਮਾਲ ਸੀ ਆ। ਹਮੇਸ਼ਾ ਹੀ ਆਪਾਂ ਪਾਸਟ ਨੂੰ ਆਹ ਹਾਵੀ ਰੱਖਦੇ ਹਾਂ ਆਪਦੇ ਆਪ 'ਤੇ। ਮੈਨੂੰ ਐਂ ਲੱਗਦਾ ਦੁਨੀਆ ਹਰ ਦੌਰ 'ਚ ਹੀ ਉਵੇਂ ਰਹੀ ਆ। ਜੇ ਇਨਸਾਨ ਆ, ਇਨਸਾਨ ਉਵੇਂ ਹੀ ਰਿਹਾ, ਇਨਸਾਨ ਉਵੇਂ ਹੀ ਸੋਚਦਾ, ਉਹਦੇ ਅੰਦਰ ਉਹੀ ਕਮੀਆਂ ਉਵੇਂ ਹੀ ਹੈਗੀਆਂ ਨੇ, ਉਹ ਰਹਿੰਦੀ ਦੁਨੀਆ ਤੱਕ ਉਵੇਂ ਹੀ ਰਹਿਣਗੀਆਂ। ਆਪਾਂ ਸੇਮ ਟਾਈਮ 'ਤੇ ਆਪਣੇ ਅੰਦਰ ਬੈਡ ਗੁੱਡ ਚੱਲਣਗੇ ਹੀ ਚੱਲਣਗੇ। ਆਪਾਂ ਸੇਮ ਟਾਈਮ 'ਤੇ ਕਿਸੇ ਲਈ ਹੀਰੋ ਹੋਵਾਂਗੇ, ਕਿਸੇ ਲਈ Villain ਹੋਵਾਂਗੇ, ਔਰ ਹੋਵਾਂਗੇ ਹੀ ਹੋਵਾਂਗੇ। ਔਰ ਦੁਨੀਆ ਐਂ ਹੀ ਚੱਲਦੀ ਆ। ਆਪਾਂ ਪੁਰਾਣੀਆਂ ਕੋਈ ਵੀ ਚੀਜ਼ਾਂ ਤੁਸੀਂ ਪੜ੍ਹ ਲਓ, ਪੁਰਾਣੀ ਚੀਜ਼ਾਂ ਦੇ ਵਿੱਚ ਵੀ ਉਵੇਂ ਹੀ ਚੱਲਦਾ ਰਿਹਾ ਵਰਲਡ, ਬੁਰੇ ਲੋਕ ਚੰਗੇ ਲੋਕ, ਬੁਰੇ ਲੋਕ ਚੰਗੇ ਲੋਕ, ਉਹ ਰਹਿੰਦੇ ਹੀ ਰਹਿੰਦੇ ਆ। ਸੋ ਮੇਰਾ ਐਂ ਹੀ ਮੰਨਣਾ ਹੈਗਾ ਕਿ ਪਾਸਟ ਆਪਾਂ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਕਿ ਪਹਿਲਾਂ ਸਮੇਂ ਐ ਐਂ ਸੀ, ਹੋ ਸਕਦਾ ਅੱਗੇ ਜਾ ਕੇ ਆਪਾਂ ਇਹ ਕਹੀਏ ਕਿ ਆਹ ਵਾਲੇ ਸਮੇਂ ਚੰਗੇ ਸੀ। ਇਹ ਵੀ ਆਪਾਂ ਕਹਿ ਸਕਦੇ ਨਾ, ਆਪਾਂ ਨੂੰ ਕੀ ਪਤਾ। ਆਪਾਂ ਨੂੰ ਇਹ ਲੱਗਦਾ ਹੁੰਦਾ ਕਿ ਆਪਣੇ ਫਾਦਰ ਜਾਂ ਆਪਣੇ ਮਦਰ, ਆਪਣੇ ਫਾਦਰ ਬਹੁਤ ਸਿਆਣੇ ਨੇ। ਆਪਾਂ ਨੂੰ ਆਪਣੇ ਫਾਦਰ ਇਸ ਲਈ ਸਿਆਣੇ ਲੱਗੇ ਕਿਉਂਕਿ ਜਦੋਂ ਅਸੀਂ ਜੰਮੇ, ਸੁਰਤ ਸੰਭਾਲੀ, ਉਦੋਂ ਅਸੀਂ ਆਪਦੇ ਫਾਦਰ ਨੂੰ ਵੱਡੇ ਹੁੰਦੇ ਹੀ ਦੇਖਿਆ, ਉਹਨੂੰ ਮਿਹਨਤ ਕਰਦੇ ਹੀ ਦੇਖਿਆ ਜਾਂ ਘਰ ਸੰਭਾਲਦੇ ਹੀ ਦੇਖਿਆ। ਸਾਡਾ ਫਾਦਰ ਵੀ ਕਿਸੇ ਟਾਈਮ ਯੰਗ ਹੈਗਾ ਸੀ ਜਾਂ ਉਹ ਵੀ ਬਚਪਨਾ 'ਚ ਹੈਗਾ ਸੀ। ਤਾਂ ਅਸੀਂ ਸਾਨੂੰ ਐਂ ਲੱਗਦਾ ਹੁੰਦਾ ਪਿੱਛੇ ਜਿਹੜਾ ਸਮਾਂ ਵਧੀਆ ਸੀ, ਹੁਣ ਐਂ ਹੋ ਗਿਆ, ਉਹ ਚੱਲਦਾ ਹੀ ਰਹੂਗਾ। ਆਪਾਂ ਅੱਗੇ ਜਾ ਕੇ ਇਸ ਸਮੇਂ ਨੂੰ ਗੁੱਡ ਕਰਾਂਗੇ।
ਸੋ ਅ, ਸ਼ੌਂਕੀ ਸਰਦਾਰ ਦੇ ਅ, ਦਾ ਜ਼ਿਕਰ ਕਰੂੰਗੀ ਮੈਂ ਇੱਕ ਵਾਰ ਫਿਰ ਤੋਂ ਕਿ ਸ਼ੌਂਕ ਕਿਹੜੇ-ਕਿਹੜੇ ਨੇ? ਅ, ਇੱਕ ਤਾਂ ਤੁਸੀਂ ਦੱਸਿਆ ਹੈ ਨਾ, ਮੈਂ ਫ੍ਰੀ ਟਾਈਮ 'ਚ ਟੀਵੀ ਦੇਖਣਾ ਪਸੰਦ ਕਰਦਾ, ਫਰੈਂਡਸ ਨਾਲ ਟਾਈਮ ਸਪੈਂਡ ਕਰਨਾ।
ਜੀ ਜੀ
ਵੈਸੇ ਅ, ਹੋਰ ਕਿਹੜੇ-ਕਿਹੜੇ ਸ਼ੌਂਕ ਨੇ Dheeraj ਨੂੰ?
ਮੈਨੂੰ ਮਿਊਜ਼ਿਕ ਸੁਣਨਾ, ਮਿਊਜ਼ਿਕ ਦਾ ਬਹੁਤ ਸ਼ੌਂਕ ਹੈਗਾ। ਮੈਨੂੰ ਟਰੈਵਲਿੰਗ ਬਹੁਤ ਮੈਂ ਲਾਈਕ ਕਰਦਾ, ਮੈਨੂੰ ਟਰੈਵਲ ਕਰਨਾ ਵਧੀਆ ਲੱਗਦਾ। ਅਤੇ ਹੁਣ ਮੈਂ ਥੋੜ੍ਹਾ ਜਿਹਾ ਜਿਵੇਂ ਕਹਿ ਦਈਏ ਫਿਜ਼ੀਕਲ ਐਕਟੀਵਿਟੀ ਲਾਈਕ ਜਿੰਮ ਵਗੈਰਾ, ਉਹ ਉਹ ਚੀਜ਼ ਨਾਲ ਜੁੜਿਆ ਹੋਇਆ, ਤਾਂ ਉਹ ਚੀਜ਼ ਨਾਲ ਮੈਂ ਹੁਣ ਥੋੜ੍ਹਾ ਜੁੜਿਆ ਹੋਇਆ ਕਿਸੇ ਫਿਲਮ ਦੀ ਤਿਆਰੀ ਦੇ ਲਈ, ਤਾਂ ਉਹ ਹੁਣ ਇੱਕ ਗੁੱਡ ਸ਼ੌਂਕ ਬਣਿਆ ਹੋਇਆ। ਵੈਸੇ music and T V best, ਮਤਲਬ ਮੇਰੇ ਲਈ ਵੈਬ ਸੀਰੀਜ਼ ਦੇਖਣਾ ਜਾਂ ਅੱਡ ਅੱਡ ਸਿਨੇਮਾ ਦੇਖਣਾ ਅੱਡ, ਤਾਂ ਉਹ ਮੇਰਾ ਬਹੁਤ ਘੈਂਟ।
ਸੋ ਵਰਕਆਊਟ ਕਰਨ ਦੇ ਨਾਲ ਮਾਈਂਡ ਪੋਜ਼ਿਟਿਵ ਰਹਿੰਦਾ, ਮੈਡੀਟੇਸ਼ਨ ਦੇ ਨਾਲ ਇਹ?
ਬਹੁਤ ਜ਼ਰੂਰੀ ਆ, ਬਹੁਤ ਜ਼ਰੂਰੀ ਆ। ਦੇਖੋ, ਮੈਡੀਟੇਸ਼ਨ ਨਹੀਂ ਮੈਨੂੰ ਪਤਾ, ਬਟ ਵਰਕਆਊਟ ਜ਼ਰੂਰੀ ਆ। ਔਰ ਤੁਸੀਂ ਚੌਵੀ ਘੰਟੇ 'ਚ ਇੱਕ ਘੰਟਾ ਤਾਂ ਜ਼ਰੂਰ ਦਿਓ, ਕਿਉਂਕਿ ਕਈ ਵਾਰੀ ਆਪਾਂ ਆਪਾਂ ਅੱਜ ਦੇ ਟਾਈਮ 'ਚ ਹਰ ਚੀਜ਼ ਕਰਦੇ ਹਾਂ, ਆਪਦੇ ਆਪ ਨਾਲ ਸਾਡਾ ਕੋਈ ਕਨੈਕਸ਼ਨ ਨਹੀਂ। ਆਪਦੇ ਆਪ ਨੂੰ ਅਸੀਂ ਥੋੜ੍ਹਾ ਨਜ਼ਰਅੰਦਾਜ਼ ਕੀਤਾ ਹੋਇਆ। ਅਸੀਂ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਐਂ ਕਹਿ ਦਿੰਦੇ ਹਾਂ ਕਿ ਫਲਾਣੇ ਬੰਦੇ ਨੇ ਸਾਨੂੰ ਐਂ ਕਰਤਾ, ਬਟ ਅਸੀਂ ਇਹ ਨਹੀਂ ਸੋਚਦੇ ਕਿ ਹੋ ਸਕਦਾ ਅਸੀਂ ਆਪ ਹੀ ਉਸ ਸਿਚੁਏਸ਼ਨ 'ਚ ਆਪਦੇ ਆਪ ਨੂੰ ਪਾਇਆ ਹੋਵੇ। ਕਈ ਵਾਰੀ ਆਪਦੇ ਆਪ ਨੂੰ ਆਪਦੇ ਆਪ ਤੋਂ ਬਚਾਉਣਾ ਬਹੁਤ ਜ਼ਰੂਰੀ ਹੁੰਦਾ। ਬਹੁਤ ਟਾਈਮ, ਬਹੁਤ ਪੁਆਇੰਟ ਇੱਦਾਂ ਦੇ ਹੁੰਦੇ ਆ। ਸੋ ਜ਼ਰੂਰੀ ਆ ਵਰਕਆਊਟ ਜ਼ਰੂਰੀ।
ਸੋ ਯਾਰੀ ਦੀ ਗੱਲ ਕਰੂੰਗੀ ਮੈਂ।
ਯਾਰੀ ਕੀ ਹੈ, ਹੈ ਨਾ? ਪਰਮੀਸ਼ ਦੇ ਨਾਲ ਅਸੀਂ ਅਕਸਰ ਦੇਖਦੇ ਹਾਂ ਤੁਹਾਨੂੰ, ਹੈ ਨਾ, ਬਹੁਤ ਸਾਰੇ ਤੁਸੀਂ ਤੁਹਾਡੇ ਕਲਿੱਪਸ ਵੀ ਬਹੁਤ ਸਾਰੇ ਪਏ ਹੋਏ ਆ ਨਾ ਸੋਸ਼ਲ ਮੀਡੀਆ ਤੇ ਵੀ, ਬੜਾ ਵਧੀਆ ਲੱਗਦਾ ਹੈ ਨਾ।
ਹਾਂਜੀ ਜੀ, ਬਹੁਤ। ਉਹ ਤਾਂ ਵੈਸੇ ਹੀ ਉਹ ਉਹਦਾ ਤਾਂ ਸਨੈਪਚੈਟ ਹੀ ਬਹੁਤ ਖਤਰਨਾਕ ਸੀ ਪਹਿਲਾਂ, ਉਹਨੇ ਹੁਣ ਥੋੜ੍ਹੀ ਜਿਹੀ ਸਿਆਣੀ ਕੀਤੀ ਆ। ਅਸੀਂ ਪਹਿਲਾਂ ਤਾਂ ਡਰਦੇ ਰਹਿੰਦੇ ਹੁੰਦੇ ਸੀ ਰੌਕੀ ਮੈਂਟਲ ਵੇਲੇ, ਪਤਾ ਨਹੀਂ ਉਹਨੇ ਸਨੈਪਚੈਟ 'ਤੇ ਕੀ ਪਾ ਦੇਣਾ। ਬਾਕੀ ਪਰਮੀਸ਼ ਵਿਆਹ ਤੋਂ ਬਾਅਦ ਸਿਆਣਾ ਹੋ ਗਿਆ।
ਸੋ ਯਾਰੀ ਦੇ ਬਾਰੇ ਕੁਝ ਜ਼ਰੂਰ ਦੱਸੋ।
ਯਾਰੀ ਤਾਂ ਬਹੁਤ ਪਿਆਰੀ ਚੀਜ਼ ਆ, ਮਤਲਬ ਮੇਰਾ ਤਾਂ ਜ਼ਿੰਦਗੀ ਯਾਰਾਂ 'ਚ ਹੀ ਨਿਕਲ ਗਈ। ਮੈਨੂੰ ਐਂ ਲੱਗਦਾ ਕਿ ਮੈਂ ਕਈ ਵਾਰੀ ਪਿੰਡ ਜਾਂਦਾ ਤਾਂ ਮੰਮੀ ਦੇ ਨਾਲ, ਮੈਨੂੰ ਤਾਂ ਰਿਸ਼ਤੇਦਾਰ ਅੱਧੇ ਭੁੱਲ ਜੇ ਗਏ, ਕਿਉਂਕਿ ਦਸ ਬਾਰਾਂ ਸਾਲ ਹੋ ਗਏ ਘਰੋਂ ਬਾਹਰ ਨਿਕਲੇ ਅਤੇ ਯਾਰਾਂ ਦੋਸਤਾਂ ਨਾਲ ਹੀ ਵਾਹ ਪਿਆ। ਉਹ ਯਾਰ ਦੋਸਤ ਉਵੇਂ ਹੀ ਕੰਟੀਨਿਊ ਹੈਗੇ ਆ ਅਤੇ ਇਹੀ ਬਲੈਸਿੰਗ ਹੈਗੀ ਆ ਕਿ ਜਿਹੜੇ ਆਸੇ ਪਾਸੇ ਲੋਕ ਨੇ ਉਹ ਬੜੇ ਪਿਆਰੇ ਨੇ। ਯਾਰ ਦੋਸਤ ਚੰਗੇ ਨੂੰ ਚੰਗਾ ਕਹਿੰਦੇ ਨੇ, ਮਾੜੇ ਨੂੰ ਮਾੜਾ ਕਹਿੰਦੇ ਨੇ। ਮੇਰੇ ਮਾੜੇ ਕੰਮ ਨੂੰ ਮਾੜਾ ਕਹਿ ਦੇਣਗੇ, ਚੰਗੇ ਨੂੰ ਚੰਗਾ। ਮੈਨੂੰ ਇਹੀ ਚੀਜ਼ ਚਾਹੀਦੀ। ਔਰ ਯਾਰੀ ਅੱਜ ਦੇ ਟਾਈਮ 'ਚ ਤਾਂ ਯਾਰੀ ਦੀ ਬਹੁਤ ਅਹਿਮੀਅਤ ਵੀ ਹੈਗੀ ਆ। ਔਰ ਮੰਮੀ ਮੇਰੇ ਕਹਿੰਦੇ ਹੁੰਦੇ ਆ ਕਿ ਜਿਹੜੇ ਦੋਸਤੀ ਦੇ ਰਿਸ਼ਤੇ ਹੁੰਦੇ ਆ ਇਹ ਸਾਰਿਆਂ ਨਾਲੋਂ ਉੱਤੇ ਹੁੰਦੇ ਆ, ਕਿਉਂਕਿ ਉਹ ਰਿਸ਼ਤੇ ਹੁੰਦੇ ਆ ਜਿਹੜੇ ਤੁਸੀਂ ਆਪ ਚੁਣੇ ਹੁੰਦੇ ਆ, ਦੂਜੇ ਰਿਸ਼ਤੇ ਤੁਸੀਂ ਚੁਣੇ ਨਹੀਂ ਹੁੰਦੇ। ਉਹ ਤੁਹਾਡੇ ਜੰਮਦਿਆਂ ਨਾਲ ਤੁਹਾਨੂੰ ਪਤਾ ਹੁੰਦਾ ਮਾਮਾ ਤੇਰਾ ਇਹ, ਚਾਚਾ ਹੈ, ਚਾਹੇ ਤੁਹਾਨੂੰ ਉਹ ਪਰਸਨ ਤੋਂ ਕਿਵੇਂ ਵੀ ਆ, ਬਟ ਉਹ ਤੁਹਾਡੇ ਨਾਲ ਫਿਰ ਦੋਸਤੀ ਇੱਕ ਇਹੋ ਜਿਹੀ ਚੀਜ਼ ਜਿਹੜੀ ਤੁਸੀਂ ਆਪ ਚੁਣਦੇ ਹੋ। ਸੋ ਮੈਨੂੰ ਇਹੀ ਬਿਊਟੀ ਲੱਗਦੀ ਹੈ ਕਿ ਇਹ ਤੁਸੀਂ ਇੱਥੇ ਆ ਕੇ ਚੁਣਨੀ ਆ ਚੀਜ਼। ਸੋ ਯਾਰੀ ਤੋਂ ਉੱਤੇ ਕੋਈ ਚੀਜ਼।
That's good. So Guggu Gill sir ਵੀ ਹੈ ਨਾ ਪੋਸਟਰ 'ਚ ਨਜ਼ਰ ਆ ਰਹੇ ਨੇ। ਸਰ ਦਾ ਕਿਰਦਾਰ ਜਾਂ ਐਕਸਪੀਰੀਅੰਸ ਤੁਹਾਡੇ ਨਾਲ ਮੈਂ ਜਾਣਨਾ ਚਾਹੂੰਗੀ ਕਿ ਸਰ ਸਰ ਦਾ ਇੱਕ ਔਰਾ ਹੈ, ਹੈ ਨਾ, ਕਿ ਉਹ ਔਰੇ ਨੂੰ ਦੇਖ ਕੇ ਇੱਕ ਤਾਂ ਚਲੋ ਵਾਈਬ ਜਿਹੜੀ ਪੋਜ਼ਿਟਿਵ ਆਉਂਦੀ ਆਉਂਦੀ, ਪਰ ਡਰ ਇੱਕ ਬਹੁਤ।
ਮੈਂ ਨਾ ਹਾਂ,
ਮੈਂ ਉਹਨਾਂ ਦੇ ਘਰੇ ਵੀ ਗਈ ਹੈ ਨਾ, ਗੁੱਗੂ ਗਿੱਲ ਸਰ ਦੇ ਘਰ, ਮੈਂ ਉਦੋਂ ਵੀ ਦੇਖਿਆ, ਮੈਂ ਕਿਹਾ ਯਾਰ ਮਤਲਬ ਮੈਂ ਕਹਿੰਦੀ ਯਾਰ ਉਹਨਾਂ ਦਾ ਉਹਨਾਂ ਦਾ ਆਪਦਾ ਬੇਟਾ ਇੰਨਾ ਡਰ ਰਿਹਾ ਸੀਗਾ ਉਹਨਾਂ ਤੋਂ।
ਤੁਹਾਨੂੰ ਡਰ ਲੱਗਿਆ? ਨਹੀਂ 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 ਨਹੀਂ, ਉਹ ਇੰਨੇ ਪਿਆਰੇ ਇਨਸਾਨ ਨੇ ਨਾ, ਮਤਲਬ ਸੱਚੀ ਮੈਂ ਕਹਿ ਰਿਹਾ, ਬਹੁਤ ਪਿਆਰੇ ਇਨਸਾਨ ਨੇ।
ਓਕੇ।
ਮੈਂ ਮਝੈਲ ਵੀ ਫਿਲਮ 'ਚ ਹੈਗੇ ਸੀ ਅਤੇ ਸ਼ੌਂਕੀ ਸਰਦਾਰ, ਚਲੋ ਮੈਨੂੰ ਐਂ ਲੱਗਦਾ ਵੀ ਮੈਂ ਲੱਕੀ ਨਹੀਂ ਹੈਗਾ ਕਿ ਅਸੀਂ ਸਕਰੀਨ ਸ਼ੇਅਰ ਨਹੀਂ ਕੀਤੀ ਦੋਨਾਂ ਫਿਲਮਾਂ 'ਚ, ਬਟ ਪ੍ਰਮੋਸ਼ਨ ਦੇ ਦੌਰਾਨ, ਮਝੈਲ ਦੀ ਪ੍ਰਮੋਸ਼ਨ ਦੇ ਦੌਰਾਨ ਮੈਂ ਭਾਜੀ ਹੋਰਾਂ ਨਾਲ ਰਿਹਾ ਹੈ ਨਾ। ਮਤਲਬ ਬਹੁਤ ਪਿਆਰੇ ਇਨਸਾਨ ਨੇ। ਵੀ ਜੇ ਮੈਨੂੰ ਕੋਈ ਪੁੱਛੇ ਨਾ ਕਿ ਦੁਨੀਆ 'ਚ ਇੱਕ ਪਰਸਨ ਦਾ ਨਾਮ ਲੈਣਾ ਹੈ ਕਿ ਦੁਨੀਆ ਦਾ, ਤਾਂ ਮੈਂ ਗੁੱਗੂ ਗਿੱਲ ਭਾਈ ਦਾ ਲਾਂਗਾ। ਮਤਲਬ ਸੱਚੀ ਮੈਂ ਮੈਨੂੰ ਹੁਣ ਪਤਾ ਨਹੀਂ ਕਿ ਤੁਸੀਂ ਡਰ ਕਿਉਂ ਫੀਲ ਆ।
ਨਹੀਂ ਨਹੀਂ, ਮੈਂ ਨਹੀਂ, ਮੈਂ ਕਹਿ ਰਹੀ ਮਤਲਬ ਉਹਨਾਂ ਦਾ ਬੇਟਾ ਵੀ ਡਰ ਰਿਹਾ ਔਰ ਹਨਾ ਉਹਨਾਂ ਦਾ ਉਹਨਾਂ ਨਾਲ ਮੈਂ ਕੰਮ ਕੀਤਾ ਇੱਕ ਮੂਵੀ ਦੇ ਵਿੱਚ, ਮੇਰਾ ਆਪਣਾ ਕੈਰੈਕਟਰ ਸੀਗਾ।
ਨਹੀਂ ਨਹੀਂ, ਮੈਂ ਹਾਂ,
ਆਈ ਵਾਸ ਫੀਲਿੰਗ ਬਲੈਸਡ ਉਸ ਸਮੇਂ ਜਦੋਂ ਮੈਨੂੰ ਪਤਾ ਲੱਗਿਆ ਕਿ ਗੁੱਗੂ ਗਿੱਲ ਸਰ ਦੇ ਆਪੋਜ਼ਿਟ ਮੇਰਾ ਕੈਰੈਕਟਰ ਹੈ ਨਾ। ਮਤਲਬ ਇੱਕ ਔਰਾ ਹੈ ਉਹਨਾਂ ਦਾ, ਮਤਲਬ ਵੇਖ ਕੇ ਹੈ ਨਾ,
ਉਹ ਔਰਾ ਦੇਖੋ, ਉਹ ਤਾਂ ਹੈ ਹੀ ਉਹ ਲੈਜੈਂਡ ਬੰਦੇ ਕਿੰਨੇ ਸਾਲ।
ਮਤਲਬ ਵੀ ਕਾਂਟ ਇਵਨ ਡਿਸਕ੍ਰਾਈਬ ਉਸ ਔਰੇ ਨੂੰ, ਹੈ ਨਾ।
ਹਾਂ, ਨਹੀਂ ਨਹੀਂ, ਉਹ ਕਰ ਹੀ ਨਹੀਂ ਸਕਦੇ। ਦੇਖੋ ਗੁੱਗੂ ਗਿੱਲ ਭਾਈ ਤਾਂ ਇੱਕੋ ਹੀ ਹੋ ਸਕਦੇ ਨੇ, ਉਹ ਦੋ ਨਹੀਂ ਹੋ ਸਕਦੇ, ਉਹ ਇੱਕੋ ਹੀ ਨੇ ਬਸ, ਇੱਕੋ ਹੀ ਰਹਿਣਗੇ।
True true, that's good. So ਬਿਲਕੁਲ। ਸੋ ਇੱਕ ਆਖਰੀ ਸਵਾਲ ਮੇਰਾ ਅਮ ਨੀਰੂ ਬਾਜਵਾ ਮੈਮ ਦੇ ਬਾਰੇ,
ਜੀ।
ਤਾਂ ਮੈਂ ਇੱਕ ਕਲਿੱਪ ਫੇਰ ਦੇਖਿਆ ਤੁਹਾਡਾ, ਨੀਰੂ ਬਾਜਵਾ ਮੈਮ ਦਾ ਜ਼ਿਕਰ ਹੋ ਰਿਹਾ ਸੀਗਾ ਉੱਥੇ।
ਓਕੇ।
ਮੈਮ ਇਨਸਪੀਰੇਸ਼ਨ ਨੇ ਸਾਰਿਆਂ ਦੇ ਲਈ, ਸਭ ਨੂੰ ਪਤਾ ਹੈ ਨਾ।
ਸਾਰਿਆਂ ਦੇ ਲਈ।
ਤੁਹਾਨੂੰ I think ਤੁਸੀਂ ਉਹਨਾਂ ਦੇ ਹਸਬੰਡ ਦਾ ਕੈਰੈਕਟਰ ਕੀਤਾ ਸੀਗਾ।
ਮੈਂ ਕ੍ਰਿਮੀਨਲ ਚ, ਹਾਂਜੀ ਹਾਂਜੀ।
ਹਾਂ, ਤੇ ਉਸ ਸਮੇਂ ਦੀ ਮੈਂ ਜ਼ਰੂਰ ਜਾਣਨਾ ਚਾਹੂੰਗੀ ਤੁਹਾਡੇ ਕੋਲ।
ਮੈਂ ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਕਾਸਟ, ਮੈਨੂੰ ਗਿੱਪੀ ਵੀਰੇ ਨੇ, ਵੀਰੇ ਰੀ ਉਦੋਂ ਕ੍ਰਿਮੀਨਲ ਜਦੋਂ ਸਿਲੈਕਟ ਕੀਤੀ ਸੀ, ਤੇ ਕਹਿੰਦੇ ਆਹ ਕਰੈਕਟਰ ਨੀਰੂ ਮੈਮ ਕਰਨਗੇ, ਆਹ ਕਰੈਕਟਰ ਤੂੰ ਕਰਨਾ। ਉਹ ਮਤਲਬ ਉੱਦਾਂ ਹੀ ਹੈ ਨਾ ਉਹਨਾਂ ਨੇ। ਤੇ ਮੈਂ ਥੋੜ੍ਹਾ, ਮੈਂ ਕਦੇ ਨਰਵਸ ਨਹੀਂ ਹੋਇਆ, ਮੈਂ ਉਸ ਟਾਈਮ ਨਰਵਸ ਸੀ। ਔਰ ਮੈਂ ਜਦੋਂ ਸਾਡਾ ਸਭ ਤੋਂ ਪਹਿਲਾਂ ਨਾ ਫੋਟੋ ਸ਼ੂਟ ਹੋਣਾ ਸੀ ਮੈਮ ਦੇ ਨਾਲ, ਤੇ ਫੋਟੋ ਸ਼ੂਟ ਰੱਖਿਆ ਹੋਇਆ ਸੀ, ਤੇ ਮੈਂ ਗਿਆ ਤੇ ਮੈਮ ਆਏ, ਤੇ ਮੈਂ ਉਹ ਜਿਵੇਂ ਇੱਕ ਹੁੰਦਾ ਨਾ ਕਿ ਨਰਵਸਨੈਸ, ਤੇ ਉਹ ਮਿਲੇ ਮੈਨੂੰ, ਮੈਮ ਮੈਨੂੰ ਮੈਮ ਐ ਮਿਲੇ ਜਿਵੇਂ ਉਹ ਕਹਿੰਦੇ ਮੈਂ ਫਿਲਮਾਂ ਦੇਖਦੇ ਰਹੇ ਹਾਂ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਔਰ ਦਸ ਮਿੰਟ ਵਿੱਚ ਹੀ ਉਹਨਾਂ ਨੇ ਗੱਲ ਕੀਤੀ ਔਰ ਉਹ ਕੰਫਰਟ ਜ਼ੋਨ, ਔਰ ਮਤਲਬ ਬਹੁਤ ਪ੍ਰੋਫੈਸ਼ਨਲ ਨੇ, ਬਹੁਤ ਅਮੇਜ਼ਿੰਗ ਮੇਰਾ ਐਕਸਪੀਰੀਅੰਸ ਰਿਹਾ ਉਹਨਾਂ ਨਾਲ ਫਿਲਮ ਦਾ। ਉਹਨਾਂ ਨੇ ਕਦੇ ਸੈੱਟ 'ਤੇ ਐਂ ਫੀਲ ਨਹੀਂ ਹੋਣ ਦਿੱਤਾ ਕਿ ਮੈਂ ਬਹੁਤ ਵੱਡੀ ਸਟਾਰ ਹਾਂ ਜਾਂ ਇਹ ਨਿਊ ਕਮਰ ਆ, ਵੀ ਮੈਂ ਨਵਾਂ ਆਰਟਿਸਟ ਆ, ਕਦੇ ਨਹੀਂ। ਔਰ ਮੈਨੂੰ ਇਨਸਾਨਾਂ ਦੀ ਇਹੀ ਚੀਜ਼ ਵਧੀਆ ਲੱਗਦੀ ਹੈ, ਚਾਹੇ ਦੁਨੀਆ ਦਾ ਕੋਈ ਵੀ ਆਰਟਿਸਟ ਹੋਊਗਾ, ਉਹਦੀ ਜੇ ਇਹ ਨੇਚਰ ਹੈਗੀ ਆ, ਮੇਰੇ ਲਈ ਉਹ ਬਹੁਤ ਬਿਹਤਰੀਨ ਇਨਸਾਨ ਨੇ। ਮੈਂ ਇਨਸਾਨਾਂ ਨੂੰ ਜੱਜ ਹੀ ਇੱਦਾਂ ਕਰਦਾ ਕਿ ਉਹ ਆਪ ਤੋਂ ਛੋਟੇ ਨਾਲ ਕੀ ਬਿਹੇਵ ਕਰਦੇ ਆ। ਸੋ ਬਹੁਤ ਘੈਂਟ ਐਕਸਪੀਰੀਅੰਸ।
That's very good, ਸੁਣ ਕੇ ਵਧੀਆ ਲੱਗਿਆ। ਕ੍ਰਸ਼ ਦੀ ਵੀ ਗੱਲ ਹੋਈ ਸੀ ਹੈ ਨਾ, ਕਿ ਮੈਮ ਕਿਹਦਾ ਕ੍ਰਸ਼ ਨਹੀਂ ਹੈ ਯਾਰ?
ਕ੍ਰਸ਼ ਤਾਂ ਸਾਰਿਆਂ, ਦੇਖੋ ਸਾਰਿਆਂ ਦੇ ਕ੍ਰਸ਼ ਹੈਗੇ ਆ, ਮਤਲਬ ਇੰਨੇ ਸਾਲ ਤੋਂ ਬਣੇ ਰਹਿਣਾ, ਕਿਉਂਕਿ ਜਦੋਂ ਤੁਸੀਂ ਮੰਨ ਲਓ ਮੈਂ ਆਰਟਿਸਟ ਹਾਂ, ਸਾਨੂੰ ਪਤਾ ਨਾ ਜਦੋਂ ਤੁਸੀਂ ਬਹੁਤ ਸਾਲਾਂ ਤੱਕ ਫੀਲਡ 'ਚ ਬਣੇ ਰਹਿਣਾ ਉਹ ਕਿੰਨਾ ਔਖਾ ਹੁੰਦਾ। ਔਰ ਉਹ ਇੰਨੇ ਸਾਲਾਂ ਤੋਂ ਕੰਮ ਕਰ ਰਿਹਾ ਔਰ ਉਹ ਸੇਮ ਐਨਰਜੀ ਦੇ ਨਾਲ, ਔਰ ਅੱਜ ਵੀ ਉਹ ਫਿਲਮ ਦੇ ਵਿੱਚ ਡਿਸਿਪਲਨ ਦੇ ਨਾਲ ਸੇਮ ਐਨਰਜੀ ਨਾਲ ਕੰਮ ਕਰਦੇ ਆ, ਤਾਂ ਮੈਨੂੰ ਲੱਗਦਾ ਕਿ ਉਸ ਤਾਂ ਸਾਰਿਆਂ ਨੂੰ ਹੀ ਬਿਹਤਰ ਲੱਗਦੇ ਆ, ਸਾਰਿਆਂ ਦੀ ਕ੍ਰਸ਼ ਨੇ ਉਹ। ਜੀ।
ਸੋ ਇੱਕ ਇੱਕ ਹੋਰ ਸਵਾਲ, ਅ, ਦਿਲ ਦੀ ਗੱਲ ਧੀਰਜ ਬਿਨਾਂ ਕੁਝ ਸੋਚੇ ਕਿਹਦੇ ਨਾਲ ਕਰ ਲੈਂਦੇ ਹੋ ਸ਼ੇਅਰ?
ਦਿਲ ਦੀ ਗੱਲ ਆ, ਮੇਰੇ ਨਾਲ ਮੇਰਾ ਮਿੱਤਰ ਵੀ ਆ, ਮੇਰਾ ਸਾਰਾ ਕੁਛ ਵੀ ਆ, ਭੰਗੂ, ਜੀਤ ਭੰਗੂ। ਮੈਂ ਉਹ ਅਸੀਂ ਮੈਂ ਹਰੇਕ ਗੱਲ ਉਹਨਾਂ ਨਾਲ ਸ਼ੇਅਰ ਕਰ ਲੈਂਦਾ, ਕਿਉਂ ਕਿਉਂਕਿ ਉਹ ਸਾਰਾ ਦਿਨ ਮੇਰੇ ਨਾਲ ਹੁੰਦਾ, ਮੇਰੇ ਕੰਮ ਨੂੰ ਉਹਨੇ ਦੇਖਣਾ, ਤਾਂ ਫਿਰ ਮੇਰਾ ਇਨਰ ਉਹਨੂੰ ਪਤਾ ਹੋਣਾ ਚਾਹੀਦਾ। ਜੇ ਮੇਰਾ ਇਨਰ ਉਹਨੂੰ ਪਤਾ ਨਹੀਂ ਹੋਊਗਾ ਤਾਂ ਉਹ ਆਪਦੇ ਕੰਮ ਨੂੰ ਬਿਹਤਰ ਤਰੀਕੇ ਨਾਲ ਨਹੀਂ ਕਰ ਸਕਦਾ। ਤਾਂ ਮੈਂ ਭੰਗੂ ਨਾਲ, ਜੀਤ ਭੰਗੂ ਨਾਲ ਹਰ ਗੱਲ ਕਰ ਸਕਦਾ ਬਿਨਾਂ ਸੋਚੇ।
So that that's good. ਸੋ ਜਾਂਦੇ ਜਾਂਦੇ ਫਿਲਮ ਦੇ ਬਾਰੇ ਜ਼ਰੂਰ ਇੱਕ ਅਪੀਲ ਕਰ।
ਫਿਲਮ ਜੀ ਸੋਲਾਂ ਮਈ ਨੂੰ ਰਿਲੀਜ਼ ਹੋ ਰਹੀ ਹੈ ਸ਼ੌਂਕੀ ਸਰਦਾਰ। ਸੋ ਫਿਲਮ ਦੇਖਿਓ ਜਰੂਰ ਸਾਰੇ ਆਪਣੇ ਪਰਿਵਾਰ ਦੇ ਨਾਲ, ਦੋਸਤਾਂ ਮਿੱਤਰਾਂ ਦੇ ਨਾਲ। ਬਹੁਤ ਡਿਫਰੈਂਟ ਕੰਬੀਨੇਸ਼ਨ ਆ, ਤੁਹਾਨੂੰ ਘੈਂਟ ਮਾਹੌਲ ਲੱਗੂਗਾ। ਸੋ ਦੱਸਿਓ ਜਰੂਰ ਫਿਲਮ ਦੇਖ ਕੇ ਤੁਹਾਨੂੰ ਕਿਵੇਂ ਦੀ ਲੱਗੀ।
Thank you so much Dheeraj for your precious time.
Thank you, thank you.
ਸੋ ਇਹ ਸੀ ਜੀ ਮੇਰੇ ਨਾਲ Dheeraj Kumar, ਜਿਨ੍ਹਾਂ ਦੇ ਨਾਲ ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਸੋ ਫਿਲਮ ਹੁਣ ਸ਼ੌਂਕੀ ਸਰਦਾਰ ਜੋ ਹੈ ਜਲਦ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ। ਤੁਸੀਂ ਜ਼ਰੂਰ ਜਾਣਾ ਫਿਲਮ ਨੂੰ ਦੇਖਣ ਦੇ ਲਈ ਔਰ ਧੀਰਜ ਦੇ ਕੈਰੈਕਟਰ ਨੂੰ ਬਹੁਤ ਸਾਰਾ ਪਿਆਰ ਦੇਣਾ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।